Nirpakh Talk ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। Nirpakh Talk ਦੇ ਰਾਹੀਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਦਿਨ ਭਰ ਦੀਆਂ ਕੁਝ ਮੁੱਖ ਖਬਰਾਂ ਤੇ ਵਿਚਾਰ ਚਰਚਾ ਕਰੀਏ ਤੇ ਉਹਨਾਂ ਖਬਰਾਂ ਦੀ ਮੁੱਦੇ ਦੀ ਤਹਿ ਤੱਕ ਜਾ ਸਕੀਏ। ਜੀ ਹਾਂ, ਬਿਲਕੁਲ, ਅੱਜ ਦੀਆਂ ਕੁਝ ਮੁੱਖ ਖਬਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ punjab university ਦੇ ਵਿੱਚ ਇਸ ਸਮੇਂ ਸੈਨੇਟ ਦੀਆਂ ਚੋਣਾਂ ਦਾ ਮੁੱਦਾ ਜਿਹੜਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਲਗਾਤਾਰ ਕਈ ਰਾਜਨੀਤਿਕ ਆਗੂ ਹੋ ਗਏ, ਵੱਡੇ ਵੱਡੇ ਲੀਡਰ, ਕਈ ਪੰਥਕ ਪਾਰਟੀਆਂ ਵੀ ਜਿਹੜੀਆਂ ਨੇ ਉੱਥੇ ਲਗਾਤਾਰ ਸ਼ਿਰਕਤ ਕਰ ਰਹੀਆਂ ਨੇ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਦਸ ਤਰੀਕ ਨੂੰ punjab ਬਚਾਓ ਮੋਰਚੇ ਦੀ ਕਾਲ ਜਿਹੜੀ ਹੈ ਉੱਥੇ ਦਿੱਤੀ ਗਈ ਹੈ। ਤਾਂ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਚੋਣ ਕਮਿਸ਼ਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਜਿਹੜੇ ਦਾੜ੍ਹੀ ਜਾਂ ਫਿਰ ਕੇਸ ਕੱਟੇ ਹੋਏ ਵਿਅਕਤੀ ਹੁੰਦੇ ਨੇ, ਉਹਨਾਂ ਦੇ ਵੱਲੋਂ ਵੀ ਪਾਰਟੀ ਦਾ ਗਠਨ ਕੀਤਾ ਜਾ ਸਕਦਾ ਹੈ, ਪਾਰਟੀ ਖੜੀ ਕੀਤੀ ਜਾ ਸਕਦੀ ਹੈ ਤੇ ਉਸ ਨੂੰ ਪੰਥਕ ਪਾਰਟੀ ਵਜੋਂ ਐਲਾਨਿਆ ਵੀ ਜਾ ਸਕਦਾ। ਤਾਂ ਇੱਥੇ ਸਵਾਲ ਇੱਕ ਵੱਡਾ ਇਹ ਖੜਾ ਹੋ ਰਿਹਾ ਹੈ ਕਿ ਜਿਹੜੀਆਂ ਹੋਰ ਪੰਥਕ ਪਾਰਟੀਆਂ ਨੇ ਉਹਨਾਂ ਦਾ ਕੀ ਹੋਏਗਾ, ਕਿ ਉਹ ਵੀ ਪੰਥਕ ਪਾਰਟੀ ਵਜੋਂ ਜਾਣੀਆਂ ਜਾਣਗੀਆਂ? ਤਾਂ ਇਸ ਸਭ ਦੇ ਵਿਚਕਾਰ ਗੁੰਝਲਦਾਰ ਬਹੁਤ ਜ਼ਿਆਦਾ ਹੋ ਗਿਆ ਕਿ ਕੌਣ ਜਿਹੜੀ ਹੈ ਪੰਥਕ ਪਾਰਟੀ ਹੈ। ਤੇ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਇਹ ਵੀ ਹੈ ਕਿ ਤਰਨਤਾਰਨ ਚੋਣਾਂ ਦਾ ਮਾਹੌਲ ਜਿਹੜਾ ਆ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਆਖਿਰ ਤਰਨਤਾਰਨ ਚੋਣ ਦੇ ਵਿੱਚ ਕੀ ਕੁਛ ਚੱਲ ਰਿਹਾ ਹੈ, ਕੌਣ ਅੱਗੇ ਹੈ, ਕੌਣ ਪਿੱਛੇ ਹੈ? ਕਿਉਂਕਿ ਕਈ ਲੋਕਾਂ ਦੇ ਵੱਲੋਂ ਇਸ ਤਰੀਕੇ ਦੀ ਟਿੱਪਣੀ ਵੀ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਭਾਈ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਪਰ ਵਾਰਿਸ punjab ਦੀ ਜਥੇਬੰਦੀ ਜਿਹੜੀ ਹੈ ਕਿਤੇ ਨਾ ਕਿਤੇ ਬੈਕ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਸਿਰਫ ਤੇ ਸਿਰਫ ਫਰੰਟ ਫੁੱਟ ਤੇ ਮਨਦੀਪ ਸਿੰਘ ਲੜ ਰਿਹਾ। ਸੋ ਬਿਲਕੁਲ ਅੱਜ ਇਹਨਾਂ ਕੁਝ ਮੁੱਖ ਖਬਰਾਂ ਤੇ ਵਿਚਾਰ ਚਰਚਾ ਕਰਾਂਗੇ। ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਜੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ Nirpakh Talk ਤੇ।
ਧੰਨਵਾਦ ਵਿਵੇਕ ਵੀਰ। ਵੀ ਦਰਸ਼ਕ ਸਾਡੇ ਨਾਲ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਸਰ, ਕਿਤੇ ਨਾ ਕਿਤੇ ਹੁਣ ਤੱਕ ਦੀ ਸਭ ਤੋਂ ਵੱਡੀ ਤੇ ਹਾਈਲਾਈਟਿੰਗ ਖਬਰ ਇਹ ਚੱਲ ਰਹੀ ਹੈ ਕਿ ਪੀਯੂ ਦੇ ਵਿੱਚ ਕਹਿ ਲਓ ਕਿ ਸੈਨੇਟ ਦੀਆਂ ਚੋਣਾਂ ਦਾ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ। ਲਗਾਤਾਰ ਸਟੂਡੈਂਟ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਜ਼ੋਰ ਲਾ ਰਹੇ ਨੇ ਕਿ ਜਿਹੜਾ ਕੇਂਦਰ ਦੇ ਵੱਲੋਂ ਇਹ ਫੈਸਲਾ ਵਾਪਸ ਲਿਆ ਜਾਵੇ। ਆਖਿਰ ਵੱਡੇ ਪ੍ਰਦਰਸ਼ਨ ਤੋਂ ਬਾਅਦ ਕੇਂਦਰ ਤਾਂ ਫੈਸਲਾ ਤਾਂ ਕਰਦੀ ਹੈ, ਇੱਕ ਨੋਟਿਸ ਆਉਂਦਾ ਹੈ, ਪਰ ਕੁਝ ਹੀ ਸਮੇਂ ਦੇ ਬਾਅਦ ਇੱਕ ਹੋਰ ਨੋਟਿਸ ਆਉਂਦਾ ਹੈ ਜਿਸ ਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਜੋ ਵੀ ਇਹ ਨੋਟੀਫਿਕੇਸ਼ਨ ਹੈ ਸੈਨੇਟ ਦੀਆਂ ਚੋਣਾਂ ਦਾ, ਉਹ ਰੱਦ ਨਹੀਂ ਕੀਤਾ ਜਾਂਦਾ, ਮੁਲਤਵੀ ਕੀਤਾ ਜਾਂਦਾ। ਆਖਿਰ ਮਾਮਲਾ ਕਦੋਂ ਤੱਕ ਸੁਲਝਣ ਦੀ ਉਮੀਦ ਜਗਾਈ ਜਾ ਸਕਦੀ ਹੈ ਤੇ ਕਿਵੇਂ ਇਹ ਮਾਮਲਾ ਜਿਹੜਾ ਆ ਉਹ ਸੁਲਝ ਸਕਦਾ ਹੈ?
ਆਹ ਦੇਖੋ, ਬਿਲਕੁਲ ਇਹ ਜਿਹੜਾ ਮਾਮਲਾ ਉਸੇ ਤਰ੍ਹਾਂ ਦਾ ਹੀ ਲੱਗ ਰਿਹਾ ਹੈ ਜਿਸ ਤਰ੍ਹਾਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ punjab ਦੇ ਵਿੱਚੋਂ ਵੱਡਾ ਸੰਘਰਸ਼ ਵਿੱਢਿਆ ਗਿਆ ਸੀਗਾ ਜਦੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਆ, ਤੇ ਉਹਨਾਂ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦੀ ਗੱਲ ਵੀ ਇਸੇ ਤਰਜ਼ ਦੇ ਉੱਪਰ ਹੀ ਅਸੀਂ ਕਹਿ ਦਿੰਦੇ ਹਾਂ ਸਫਾਕ ਹੀ ਕਹਿ ਦਈਏ ਜਾਂ ਉਹਨੂੰ ਮੌਕਾ ਮਿਲ ਕਹਿ ਸਕਦੇ ਹੈਗੇ ਕਿ ਉਹ ਵੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਜਿਹੜੇ ਵਾਪਸ ਲਏ ਗਏ ਸੀਗੇ ਤਿੰਨੇ ਖੇਤੀ ਕਾਨੂੰਨ।
ਹੂੰ
ਤੇ ਇੱਧਰ ਜਦੋਂ ਹੁਣ ਗੱਲ ਕਰਦੇ ਹਾਂ ਜਿਹੜਾ ਮਾਮਲਾ ਆਇਆ ਗਾ punjab university ਵਾਲਾ, ਤੇ ਇਹਦਾ ਵੀ ਜਿਹੜਾ ਸੈਨੇਟ ਤੇ ਸਿੰਡੀਕੇਟ ਦੀਆਂ ਨੂੰ ਭੰਗ ਕਰਨਾ ਜਾਂ ਅਗਲਿਆਂ ਉਹਦੀ ਨਵੀਂ ਰੂਪਰੇਖਾ ਦੀ ਗੱਲ ਕੀਤੀ ਗਈ ਸੀ, ਇਹ ਫੈਸਲਾ ਵੀ ਇਹ ਨੋਟੀਫਿਕੇਸ਼ਨ ਵੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ ਹੀ ਆਇਆ।
ਹੂੰ
ਸੋ ਬੜੀ ਵੱਡੀ ਪੱਧਰ ਦੇ ਉੱਪਰ ਇੱਕ ਤਰ੍ਹਾਂ ਲੱਗਿਆ ਕਿ ਇਹ ਇੱਕ ਤਰ੍ਹਾਂ ਨਾਲ ਜਿੱਤ ਹੋਈ ਆ, ਲੋਕਾਂ ਨੇ ਖੁਸ਼ੀ ਮਨਾਈ, ਬਹੁਤ ਸਾਰੇ ਸਾਰੇ ਤਕਰੀਬਨ ਚੈਨਲਾਂ ਦੇ ਉੱਪਰ ਇਹ ਖਬਰ ਚੱਲ ਗਈ ਕਿ ਇਹ ਜਿਹੜਾ ਇੱਕ ਵੱਡਾ ਸੰਘਰਸ਼ ਸੀ ਵਿਦਿਆਰਥੀਆਂ ਦਾ, ਇਹਨੂੰ ਬੂਰ ਪਿਆ, ਕੇਂਦਰ ਸਰਕਾਰ ਪਛਾਂਹ ਹਟ ਗਈ ਆ।
ਹੂੰ ਹੂੰ ਹੂੰ
ਪਰ ਕਮਾਲ ਦੀ ਗੱਲ ਆ ਵੀ ਬੜੀ ਚਲਾਕੀ ਦੇ ਨਾਲ ਹੀ ਇੱਕ ਦੂਸਰਾ ਨੋਟੀਫਿਕੇਸ਼ਨ ਨਾਲ ਹੀ ਜਿਹੜਾ ਜਾਰੀ ਕਰ ਦਿੱਤਾ ਗਿਆ ਅਠਾਹਠ ਨੰਬਰ, ਜਿਹਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਨਹੀਂ ਜੀ ਇਹ ਤਾਂ ਮੁਲਤਵੀ ਕੀਤਾ ਗਿਆ, ਰਹੂਗਾ ਉਸੇ ਤਰ੍ਹਾਂ ਹੀ ਵੀ।
ਹੂੰ ਮੁਲਤਵੀ ਕੀਤਾ ਗਿਆ।
ਹਾਂਜੀ, ਸੋ ਉਧਰ ਜੇ ਆਪਾਂ ਖੇਤੀ ਕਾਨੂੰਨਾਂ ਵਾਲੀ ਗੱਲ ਵੀ ਕਰਦੇ ਹਾਂ ਤਾਂ ਉਹਦੇ ਵਿੱਚ ਚਾਹੇ ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਸੀ, ਪਰ ਉਹਦੇ ਨਾਲ ਨਾਲ ਪੈਰਲਲ ਜਿਹੜਾ ਉਹ ਖੇਤੀ ਕਾਨੂੰਨਾਂ ਨੂੰ ਲੈ ਕੇ ਜਿਹੜੀਆਂ ਤਿੰਨ ਗੱਲਾਂ ਖੇਤੀ ਕਾਨੂੰਨਾਂ ਦੇ ਵਿੱਚ ਆਈਆਂ ਸੀ ਨਾ, ਉਸ ਅਸਲ ਦੇ ਵਿੱਚ ਉਸ ਮਾਮਲੇ ਦੇ ਵਿੱਚ ਤਿੰਨ ਹੀ ਜਿਹੜੇ ਖੇਤੀ ਕਾਨੂੰਨ ਨੇ, ਤਿੰਨ ਹੀ ਉਹਦੇ ਵਿੱਚ ਗੱਲਾਂ ਜਿਹੜੀਆਂ ਵਿਵੇਕ ਵੀਰ ਆਈਆਂ ਸੀ, ਜਿੰਨੀਆਂ ਜਿਹਦੇ ਵਿੱਚ ਇੱਕ ਸੀਗਾ ਕੰਟਰੈਕਟ ਫਾਰਮਿੰਗ ਸੀਗੀ, ਇੱਕ ਸਟੋਰੇਜ ਦਾ ਸੀਗਾ, ਤੇ ਇੱਕ ਮਤਲਬ ਹਾਂਜੀ ਜਿਹੜਾ ਸੀਗਾ ਵੀ ਖੇਤੀ ਕਿਸ ਤਰ੍ਹਾਂ ਮਤਲਬ ਖਰੀਦਣਾ ਕੀ ਹੈ, ਵੇਚਣਾ ਕੀ ਹੈ, ਉਹ ਤਿੰਨ ਤਰ੍ਹਾਂ ਦੀ ਮਤਲਬ ਉਹਦੇ ਵਿੱਚ ਸੀਗਾ।
ਹੂੰ ਹੂੰ ਜੀ ਜੀ ਹੂੰ
ਪਰ ਉਹਦੇ ਮੰਡੀਕਰਨ ਦੀ ਵਿੱਚ ਵੱਡੀ ਗੱਲ ਸੀਗੀ।
ਹੂੰ ਬਿਲਕੁਲ।
ਸੋ ਮੰਡੀਕਰਨ ਵਾਲਾ ਮਾਮਲਾ ਤਾਂ ਅੱਜ ਵੀ ਉੱਥੇ ਹੀ ਖੜਾ ਹੈਗਾ ਹੁਣ, ਹੈ ਨਾ। ਮੰਡੀਆਂ ਜਿਹੜੀਆਂ ਸਰਕਾਰੀ ਮੰਡੀਆਂ ਉਹਨੂੰ ਖਤਮ ਕਰਨ ਦੇ ਲਈ ਤਾਂ ਬਰਾਬਰ ਜਿਹੜੇ ਸਾਈਲੋ ਆ ਉਹ ਬਣ ਗਏ ਆ ਸਾਡੇ, ਅੱਜ ਵੀ ਮਤਲਬ ਸਾਈਲੋ ਆ ਜਿਹੜੇ ਉਹ ਲਗਾਤਾਰ ਬਣ ਰਹੇ ਆ।
ਹੂੰ ਹੂੰ
ਸਰਕਾਰੀ ਮੰਡੀਆਂ ਦੇ ਵਿੱਚੋਂ ਖਰੀਦ ਆ ਜਿਹੜੀ ਉਹ ਖਤਮ ਕਰਨ ਦੇ ਵੱਲ ਜਿਹੜੀ ਕਵਾਇਤ ਆ ਉਹ ਉਸੇ ਤਰ੍ਹਾਂ ਚੱਲ ਰਹੀ ਹੈਗੀ। ਸੋ ਮੈਨੂੰ ਲੱਗਦਾ ਉਸੇ ਤਰ੍ਹਾਂ ਦੀ ਇੱਕ ਚਲਾਕੀ ਭਰਿਆ ਮਾਮਲਾ ਜਿਹੜਾ ਇੱਧਰ ਸੀਗਾ।
ਹੂੰ
ਸੋ ਕੇਂਦਰ ਸਰਕਾਰ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੀ ਖੇਡ ਆ ਜਿਹੜੀ punjab ਦੇ ਨਾਲ ਖੇਡੀ ਜਾ ਰਹੀ ਹੈਗੀ।
ਹੂੰ ਹੂੰ ਹੂੰ
ਦਰਅਸਲ ਜਦੋਂ ਕਹਾਣੀ ਅਸਲ ਦੇ ਵਿੱਚ ਕੀ ਹੈ ਕਿ ਜਿਹੜਾ ਇਸ ਵੇਲੇ ਪੂਰੇ ਮੁਲਕ ਦੇ ਉੱਪਰ ਜਿਹੜੀ ਵਿਚਾਰਧਾਰਾ ਕਾਬਜ਼ ਹੋ ਚੁੱਕੀ ਹੈਗੀ, ਉਹ ਚਾਹੁੰਦੀ ਹੈ ਕਿ ਸਾਰੀ ਦੀ ਸਾਰਾ ਸਿਸਟਮ ਹੈ ਜਿਹੜਾ ਉਹਨਾਂ ਦੀ ਵਿਚਾਰਧਾਰਾ ਦੇ ਮੁਤਾਬਕ ਚੱਲੇ।
ਹੂੰ ਹੂੰ
ਭਾਰਤ ਦੇ ਵਿੱਚ ਮਤਲਬ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਐਜੂਕੇਸ਼ਨ ਸਿਸਟਮ ਹੈ ਜਿਹੜਾ, ਇਹਦੇ ਉੱਪਰ ਕਾਬਜ਼ ਹੋਣ ਦਾ ਜਿਹੜਾ ਯਤਨ ਹੈਗਾ ਉਹ ਉਸ ਵਿਚਾਰਧਾਰਾ ਵੱਲੋਂ ਕੀਤਾ ਜਾ ਰਿਹਾ ਹੈਗਾ।
ਬਿਲਕੁਲ। ਹੂੰ
ਆਰ ਐਸ ਐਸ ਦੀ ਵਿਚਾਰਧਾਰਾ ਕਹਿ ਲਈਏ, ਮਨੂਵਾਦੀ ਵਿਚਾਰਧਾਰਾ ਕਹਿ ਲਈਏ, ਅਸੀਂ ਉਹ ਚਾਹੁੰਦੇ ਆ ਵੀ ਉਸੇ ਤਰ੍ਹਾਂ ਹੀ ਮਤਲਬ ਸਾਰਾ ਸਿਸਟਮ ਹੈ ਜਿਹੜਾ ਉਹ ਦੇਸ਼ ਦੇ ਵਿੱਚ, ਕਿਉਂਕਿ ਨਾਅਰਾ ਕੀ ਹੈ ਬੀਜੇਪੀ ਦਾ, ਨਾਅਰਾ ਕੀ ਰਿਹਾ ਹੈਗਾ ਪਿਛਲੇ ਸਮੇਂ ਤੋਂ, ਹਾਂਜੀ, ਇੱਕ ਦੇਸ਼ ਇੱਕ ਭਾਸ਼ਾ, ਹੈ ਨਾ ਜੀ।
ਹੂੰ ਹੂੰ
ਉਹਦੇ ਨਾਲ ਨਾਲ ਮਤਲਬ ਉਹਨਾਂ ਨੇ ਕੁੱਲ ਚੀਜ਼ ਨੂੰ ਮਤਲਬ ਇੱਕੋ ਹੀ ਜਿਹੜੀ ਸਿੱਖਿਆ ਨੀਤੀ ਹੈ ਦੇਸ਼ ਦੇ ਵਿੱਚ ਲਾਗੂ ਹੋਵੇ, ਤੇ ਉਹ ਉਸ ਦੇ ਲਈ ਜਿਹੜੀ ਮੈਨੂੰ ਲੱਗਦਾ ਵੀ ਗਿਣੀਆਂ ਚੁਣੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਜਾਂ ਦੋ ਯੂਨੀਵਰਸਿਟੀਆਂ ਇਸ ਤਰ੍ਹਾਂ ਦੀਆਂ ਹੋਣਗੀਆਂ ਜਿਨ੍ਹਾਂ ਦੀ ਆਪਣੀ ਮੈਨੇਜਮੈਂਟ ਹੈਗੀ।
ਹਾਂ ਹੂੰ
ਕਿਉਂਕਿ ਜੇ ਅਸੀਂ ਸੈਨੇਟ ਦੀ ਗੱਲ ਕਰਦੇ ਹਾਂ, ਉਹ ਵਿਦਿਆਰਥੀਆਂ ਜਾਂ ਮਤਲਬ ਉਹਦੇ ਨਾਲ ਨਾਲ ਆਪਾਂ ਕਹਿ ਸਕਦੇ ਹਾਂ ਪ੍ਰੋਫੈਸਰ ਜਾਂ ਹੋਰ ਮਤਲਬ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇੱਕ ਤਰ੍ਹਾਂ ਨਾਲ ਉਹ ਵੋਟਾਂ ਨਾਲ ਚੁਣੀ ਜਾਂਦੀ ਸੀ ਔਰ ਉਹੀ ਉਹਦਾ ਸਾਰਾ ਕੰਟਰੋਲ ਹੈ ਯੂਨੀਵਰਸਿਟੀ ਦਾ ਕਰਦੀ ਸੀ।
ਹੂੰ ਹੂੰ
ਉਹੀ ਦੇਖਦੀ ਸੀ ਵੀ ਕਿਹੜੇ ਵਿਭਾਗ ਦੇ ਵਿੱਚ ਕਿਹੜੇ ਟੀਚਰਾਂ ਨੇ ਪੜ੍ਹਾਉਣਾ, ਕੀ ਪੜ੍ਹਾਉਣਾ ਗਾ, ਕਿਹੜਾ ਉੱਥੇ ਪ੍ਰੋਫੈਸਰ ਲੱਗਣਾ ਗਾ, ਕਿਹੜਾ ਉੱਥੇ ਪ੍ਰਿੰਸੀਪਲ ਲੱਗਣਾ, ਕਿਹੜੇ ਵਿਭਾਗ ਦੇ ਵਿੱਚ, ਉਹ ਸਾਰਾ ਸਿਸਟਮ ਉਹ ਉਹਦੇ ਵੱਲੋਂ ਅੱਗੇ ਅੱਗੇ ਸਿੰਡੀਕੇਟ ਦੇ ਕੋਲੇ ਆ ਜਾਂਦਾ ਸੀ।
ਹੂੰ ਹੂੰ
ਪਰ ਹੁਣ ਉਹਨਾਂ ਨੇ ਸਾਰਾ ਸਿਸਟਮ ਖਤਮ ਕਰਕੇ ਜੇ ਉਹਨਾਂ ਨੇ ਆਪਣੀ ਮਰਜ਼ੀ ਦੀ ਪੜ੍ਹਾਈ ਲਾਗੂ ਕਰਾਉਣੀ ਆ ਤਾਂ ਫਿਰ ਉਹ ਤੋੜਨਾ ਪੈਣਾ ਸੀ ਉਹ ਢਾਂਚਾ, ਉਹ ਢਾਂਚੇ ਨੂੰ ਤੋੜ ਕੇ ਆਪਣੀ ਮਰਜ਼ੀ ਦਾ ਉਹ ਸਾਰਾ ਸਿਸਟਮ ਹੈ ਜਿਹੜਾ ਉਹ ਪੈਦਾ ਕਰਨਾ ਚਾਹੁੰਦੇ ਆ।
ਹੂੰ ਹੂੰ
ਹੁਣ ਇੱਕ ਪਾਸੇ ਜੇ ਗੱਲ ਕਰੀਏ ਤਾਂ ਜਿਹੜਾ ਚਾਂਸਲਰ ਹੈ ਉਹ ਉੱਤੋਂ ਦਾ ਰਾਜਪਾਲ ਹੈ ਤੇ ਜਿਹੜਾ ਵੀਸੀ ਹੈ ਉਹਨੂੰ ਵੀ ਅਪਾਇੰਟਮੈਂਟ ਰਾਜਪਾਲ ਨੇ ਕਰਨਾ ਗਾ।
ਹੂੰ ਹੂੰ
ਸਾਰੇ ਦਾ ਸਾਰਾ ਸਿਸਟਮ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਉਹ ਕੇਂਦਰ ਸਰਕਾਰ ਦੇ ਕੋਲੇ ਚਲਿਆ ਜਾਂਦਾ ਹੈਗਾ।
ਹੂੰ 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 ਹੂੰ
ਤੇ ਪਰ ਇੱਥੇ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਇਹ ਰਹੀ ਹੈ ਕਿ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਉਹ ਸ਼ਾਇਦ ਇਸ ਪਾਸੇ ਤੋਂ ਅੱਜ ਵਾਲੀ ਸਰਕਾਰ ਦੀ ਗੱਲ ਨਹੀਂ ਸੀ ਕਰਦਾ, ਮੈਂ ਮਗਰਲੀਆਂ ਸਰਕਾਰਾਂ ਦੀ ਵੀ ਗੱਲ ਕਰੂੰਗਾ ਕਿ ਪਿਛਲੀਆਂ ਸਰਕਾਰਾਂ ਵੀ ਲਗਾਤਾਰ ਅਵੇਸਲੀਆਂ ਰਹੀਆਂ ਨੇ ਇਸ ਪਾਸੇ ਵੱਲੋਂ, ਕਿਉਂਕਿ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡਾ ਜਿਹੜਾ ਮੁੱਖ ਮੰਤਰੀ ਹੈ ਜਾਂ ਮਤਲਬ ਉਹਦੇ ਵਿੱਚ ਹੋਰ ਉਹਦੀ ਕੈਬਨਿਟ ਦੇ ਮੰਤਰੀ ਹੈਗੇ, ਕੁਝ ਵਜ਼ੀਰ ਵੀ ਹੁੰਦੇ ਆ, ਕੁਝ ਮਤਲਬ ਐਮ ਐਲ ਏ ਸਾਹਿਬਾਨ ਵੀ ਹੁੰਦੇ ਆ, ਉਹ ਆਲਰੇਡੀ ਯੂਨੀਵਰਸਿਟੀ ਦੇ ਵਿੱਚ ਉਹ ਉਹ ਪਿਛਲੀਆਂ ਜਿਹੜੀਆਂ ਜਿਹੜੀ ਆਪਣੀ ਸੈਨੇਟ ਰਹੀ ਆ ਉਹਦੇ ਮੈਂਬਰ ਵੀ ਰਹੇ ਨੇਗੇ, ਸਿੰਡੀਕੇਟ ਦੇ ਵਿੱਚ ਵੀ ਉਹਨਾਂ ਦਾ ਦਬਦਬਾ ਰਿਹਾ, ਪਰ ਉਹ ਕਦੇ ਵੀ ਮੈਨੂੰ ਨਹੀਂ ਲੱਗਦਾ ਵੀ ਯੂਨੀਵਰਸਿਟੀ ਦੇ ਕਿਸੇ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੋਣ ਜਾਂ ਮਤਲਬ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਅੱਜ ਤੱਕ ਨਹੀਂ ਇਸ ਤਰ੍ਹਾਂ ਦਾ ਕਿਤੇ ਸਾਹਮਣੇ ਆਇਆ ਹੈਗਾ।
ਹੂੰ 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 ਜੀ ਜੀ ਹੂੰ ਹੂੰ
ਤੇ ਪਰ ਹੁਣ ਉਹ ਗੱਲ ਪਿਛਲੇ ਸਮੇਂ ਦੌਰਾਨ ਵੀ ਤੁਹਾਡੇ ਯਾਦ ਹੋਣਾ ਵੀ ਅਕਾਲੀ ਸਰਕਾਰ ਵੇਲੇ ਵੀ ਇੱਕ ਵਾਰ ਇਹ ਗੱਲ ਉੱਠੀ ਸੀਗੀ ਜਦੋਂ ਇਹਨੂੰ ਕੇਂਦਰੀ ਯੂਨੀਵਰਸਿਟੀ ਐਲਾਨਣ ਦੀ ਗੱਲ ਕੀਤੀ ਗਈ ਸੀਗੀ, ਤੇ ਉਹ ਹਾਂ ਉਦੋਂ ਵੀ ਸ਼ਾਇਦ ਉਦੋਂ ਪ੍ਰੋਫੈਸਰਾਂ ਨੂੰ ਸ਼ਾਇਦ ਲੱਗਿਆ ਜਿਹੜੇ ਸੀਗੇ ਵੀ ਸ਼ਾਇਦ ਜਿਹੜਾ ਉੱਧਰ ਇੱਕ ਤਾਂ ਮੈਨੂੰ ਲੱਗਦਾ ਵੀ ਉੱਧਰ ਜਿਹੜਾ ਰਿਟਾਇਰਮੈਂਟ ਦੇ ਪੰਜ ਚਾਰ ਸਾਲ ਵੱਧ ਜਾਂਦੇ ਆ ਜੇ ਕੇਂਦਰ ਦੇ ਵਿੱਚ ਚਲਿਆ ਜਾਂਦਾ ਹੈਗਾ, ਉੱਧਰ ਸ਼ਾਇਦ ਪੈਂਹਠ ਸਾਲ ਆ, ਇੱਧਰ ਸੱਠ ਸਾਲ ਆ, ਜਾਂ ਇਸ ਤਰ੍ਹਾਂ ਦਾ ਕੁਝ ਪੰਜ ਚਾਰ ਸਾਲ ਦਾ ਫਰਕ ਹੈ।
ਹੂੰ ਕੇਂਦਰੀਕਰਨ ਕਰਨ ਦਾ। ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਕੁਝ ਮੁਫਾਦਾਂ ਦੇ ਲਈ ਬਾਦਲ ਸਾਹਿਬ ਤੋਂ ਵੀ ਇਹ ਕਰਵਾ ਲਿਆ ਸੀਗਾ, ਪਰ ਉਦੋਂ ਬੜਾ ਵੱਡਾ ਰੌਲਾ ਪਿਆ ਸੀਗਾ।
ਹੂੰ ਹੂੰ
ਉਦੋਂ ਰੌਲਾ ਜ਼ਿਆਦਾ ਪਿਆ ਸੀ ਮੀਡੀਆ ਦੇ ਵਿੱਚ, ਮੀਡੀਆ ਦੇ ਵਿੱਚ ਵੀ ਖਾਸ ਤੌਰ ਤੇ ਉਸ ਸਮੇਂ ਜ਼ਿਕਰਯੋਗ ਰਿਹਾ ਕਿ ਉਦੋਂ ਅਜੀਤ ਅਖਬਾਰ ਨੇ ਬਹੁਤ ਵੱਡੀ ਪੱਧਰ ਦੇ ਉੱਪਰ ਮੁਹਿੰਮ ਖੜੀ ਕਰਤੀ ਸੀ ਇਸ ਮਾਮਲੇ ਤੇ।
ਹੂੰ
ਉਹਨਾਂ ਨੇ ਬੜਾ ਵੱਡਾ ਵਿਰੋਧ ਕੀਤਾ ਸੀ ਅਜੀਤ ਅਖਬਾਰ ਨੇ ਇਹਦੇ ਬਾਰੇ, ਸੰਪਾਦਕੀਆਂ ਐਡੀਟੋਰੀਅਲ ਲਿਖੇ, ਤੇ ਉਸ ਮਾਮਲੇ ਤੋਂ ਬਾਅਦ ਉਹ ਬਾਦਲ ਸਾਹਿਬ ਨੂੰ ਉਹ ਵਾਪਸ ਲੈਣਾ ਪਿਆ ਸੀ ਜਿਹੜੇ ਆਪਣੀ ਉਹਨਾਂ ਨੇ ਸਹਿਮਤੀ ਦਿੱਤੀ ਸੀਗੀ।
ਜੀ ਜੀ ਹੂੰ
ਤੇ ਉਸ ਤੋਂ ਬਾਅਦ ਲਗਾਤਾਰ ਮਤਲਬ ਇਹ ਹਥਿਆਉਣ ਦਾ ਯਤਨ ਤਾਂ ਚੱਲਦਾ ਆ ਰਿਹਾ ਹੈਗਾ। ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹਦਾ ਮਸਲਾ ਹੱਲ ਹੋਣਾ, ਮਸਲਾ ਤਾਂ ਮਤਲਬ ਜੇ ਤਾਂ ਹੁਣ ਪੰਜਾਬ ਸਰਕਾਰ ਹੀ ਕੋਈ ਇਸ ਤਰ੍ਹਾਂ ਦਾ ਵੱਡਾ ਫੈਸਲਾ ਲਵੇ ਕਿ ਉਹ ਇਹਨੂੰ ਸਟੇਟ ਯੂਨੀਵਰਸਿਟੀ ਘੋਸ਼ਿਤ ਕਰ ਦੇ ਜਾਂ ਕਿਸੇ ਤਰੀਕੇ ਦੇ ਨਾਲ ਵੱਡੀ, ਹਾਲਾਂਕਿ ਜਿਹੜਾ ਹੈਗਾ ਸਾਡੇ ਮੁੱਖ ਮੰਤਰੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਕਿ ਉਹ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਜਾਣਗੇ, ਪਰ ਕੋਰਟਾਂ ਕਾਟਾਂ ਵਾਲਾ ਮਾਮਲਾ ਤਾਂ ਉਲਝ ਜਾਣਾ, ਲੰਬਾ ਪੈ ਜਾਂਦੀਆਂ ਤਰੀਕਾਂ, ਤਰੀਕ ਤੇ ਤਰੀਕ, ਸਾਡਾ ਸਿਸਟਮ ਹੀ ਇਹੋ ਜਿਹਾ ਵੀ ਉਹ ਲੰਮਾ ਸਮਾਂ ਪਤਾ ਨਹੀਂ ਕਿੰਨਾ ਚਿਰ ਚੱਲਦਾ ਰਹੇ।
ਮਸਲਾ ਹੂੰ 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 ਹੂੰ
ਇਹਦੇ ਤੇ ਹੁਣ ਜਿਸ ਤਰ੍ਹਾਂ ਦਾ ਇੱਕ ਤੁਸੀਂ ਇਹ ਜ਼ਿਕਰ ਹੀ ਕੀਤਾ ਵੀ ਦਸ ਤਰੀਕ ਨੂੰ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ, ਸ਼ਾਇਦ ਵੀਹ ਪੱਚੀ ਹਜ਼ਾਰ ਲੋਕਾਂ ਦਾ ਇਕੱਠ ਸ਼ਾਇਦ ਉੱਥੇ ਹੋ ਸਕਦਾ ਹੈਗਾ, ਉਹਦੇ ਵਿੱਚ ਹੋ ਜੇ, ਕਿਉਂਕਿ ਸਾਰੀਆਂ ਪੰਜਾਬ ਦੀਆਂ ਸਾਰੀਆਂ ਹੀ ਤਕਰੀਬਨ, ਭਾਜਪਾ ਨੂੰ ਛੱਡ ਕੇ ਜਿਹੜੀਆਂ ਬਾਕੀ ਰਾਜਸੀ ਪਾਰਟੀਆਂ ਨੇ, ਉਹ ਇਸ ਮਾਮਲੇ ਤੇ ਇਕਜੁੱਟਤਾ ਦੇ ਨਾਲ ਖੜੀਆਂ ਹੋ ਗਈਆਂ ਨੇ ਵਿਦਿਆਰਥੀਆਂ ਦੇ ਸੰਘਰਸ਼ ਦੇ ਨਾਲ।
ਹੂੰ ਹੂੰ। ਹੂੰ।
ਉਹਦੇ ਨਾਲ ਕਿਸਾਨ ਜਥੇਬੰਦੀਆਂ, ਵਕੀਲ ਜਥੇਬੰਦੀਆਂ ਜਾਂ ਹੋਰ ਆਪਾਂ ਕਹਿ ਸਕਦੇ ਹਾਂ ਪ੍ਰੈਸ ਦੇ ਵਿੱਚੋਂ ਵੀ ਜਿਹੜਾ ਹੈਗਾ ਪੱਤਰਕਾਰ ਭਾਈਚਾਰਾ, ਉਹ ਵੀ ਇਸ ਮਾਮਲੇ ਦੇ ਵਿੱਚ ਇੱਕ ਤਰ੍ਹਾਂ ਨਾਲ ਵਿਦਿਆਰਥੀਆਂ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈਗਾ।
ਹੂੰ। ਹੂੰ।
ਪੰਜਾਬ ਦਾ ਮੀਡੀਆ ਸਮੁੱਚਾ ਵਿਦਿਆਰਥੀਆਂ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈਗਾ।
ਹੂੰ। ਹੂੰ। ਹੂੰ।
ਸੋ ਇਹ ਇਸ ਮਾਮਲੇ ਨੂੰ ਲੈ ਕੇ ਹੁਣ ਜੇ ਜਿਸ ਤਰ੍ਹਾਂ ਇਹ ਵੱਡਾ ਇਕੱਠ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਇੱਕ ਵੱਡੀ ਮੂਵਮੈਂਟ ਬਣਦੀ ਹੈਗੀ, ਤਾਂ ਇਹ ਇਹ ਜਿਹੜਾ ਮਾਮਲਾ ਹੈਗਾ ਇਹਨੂੰ ਕਿਸੇ ਤਣ ਪੱਤਣ ਲਾਉਣ ਦੇ ਲਈ ਹੁਣ ਵੱਡੇ ਤਰੱਦਦ ਦੀ ਲੋੜ ਆ, ਸਾਰਿਆਂ ਨੂੰ ਹੰਭਲਾ ਇਕੱਠੇ ਹੋ ਕੇ ਮਾਰਨ ਦੀ ਜ਼ਰੂਰਤ ਹੈ।
ਹੂੰ। ਹੂੰ। ਹੂੰ।
ਪੰਜਾਬ ਸਰਕਾਰ ਮੋਹਰੀ ਹੋਵੇ, ਸਾਰੀਆਂ ਜਥੇਬੰਦੀਆਂ ਤੇ ਸਾਰੀਆਂ ਜਿਹੜੀਆਂ ਰਾਜਸੀ ਧਿਰਾਂ ਨੇ ਉਹ ਨਾਲ ਲੱਗਣ ਸਰਕਾਰ ਦੇ, ਤਾਂ ਕਿ ਇਹ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਦੀ ਧਰੋਹਰ ਹੈ, ਜਿਹੜੀ ਕਿ ਅਸੀਂ ਲਾਹੌਰ ਤੋਂ ਲੈ ਕੇ ਆਉਂਦੀ ਹੈ, ਪੰਜਾਬ ਦੀ ਇੱਕ ਵਿਰਾਸਤ ਹੈ ਇਹ, ਤਾਂ ਕਿ ਇਹ ਬਚਾਈ ਜਾ ਸਕੇ।
ਹੂੰ। ਹੂੰ।
ਇਹਦੇ ਨਾਲ ਹੀ ਸਾਡਾ ਜਿਹੜਾ ਚੰਡੀਗੜ੍ਹ ਦੇ ਉੱਪਰ ਦਾਅਵਾ, ਮੈਨੂੰ ਲੱਗਦਾ ਉਹ ਵੀ ਯੂਨੀਵਰਸਿਟੀ ਦੇ ਨਾਲ ਹੀ ਖੜਾ ਹੈਗਾ। ਤੇ ਯੂਨੀਵਰਸਿਟੀ ਚਲੀ ਜਾਂਦੀ ਹੈ, ਫਿਰ ਸਾਡਾ ਚੰਡੀਗੜ੍ਹ ਵਾਲਾ ਦਾਅਵਾ ਵੀ ਬਹੁਤ ਕਮਜ਼ੋਰ ਹੋ ਜਾਣਾ।
ਬਿਲਕੁਲ ਬਿਲਕੁਲ। ਚੰਡੀਗੜ੍ਹ ਵੀ ਹੱਥ ਜਾਏਗਾ।
ਜੀ ਜੀ
ਸੋ ਬਿਲਕੁਲ, ਜੇਕਰ ਦੂਸਰੇ ਪਾਸੇ ਗੱਲ ਕੀਤੀ ਜਾਵੇ, ਚੋਣ ਕਮਿਸ਼ਨ ਦੇ ਵੱਲੋਂ ਕਿਤੇ ਨਾ ਕਿਤੇ ਵੱਡੀ ਪਰਮਿਸ਼ਨ ਦਿੱਤੀ ਗਈ ਹੈ। ਪਹਿਲਾਂ ਲੋਕ ਕਹਿੰਦੇ ਸੀਗੇ ਜੇਕਰ ਅਕਾਲੀ ਦਲ ਨੂੰ ਵੋਟ ਪਾ ਰਹੇ ਹਾਂ ਤਾਂ ਅਸੀਂ ਪੰਥ ਨੂੰ ਵੋਟ ਪਾ ਰਹੇ ਹਾਂ, ਪਰ ਹੁਣ ਚੋਣ ਕਮਿਸ਼ਨ ਨੇ ਪਰਮਿਸ਼ਨ ਦਿੱਤੀ ਵੀ ਕੋਈ ਵੀ ਜਿਸ ਦੀ ਦਾੜ੍ਹੀ ਕੱਟੀ ਹੋਈ ਹੈ ਉਹ ਸਹਿਜਧਾਰੀ ਬੰਦਾ ਵੀ ਪਾਰਟੀ ਖੜੀ ਕਰ ਸਕਦਾ ਹੈ, ਉਸ ਨੂੰ ਪੰਥਕ ਪਾਰਟੀ ਦਾ ਨਾਮ ਦੇ ਦਿੱਤਾ। ਹੁਣ ਇਹ ਬੜਾ ਗੁੰਝਲਦਾਰ ਜਿਹਾ ਹੋ ਗਿਆ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਕਹਿ ਲਓ ਮੁੜ ਸੁਰਜੀਤ ਹੈ, ਫਿਰ ਅਕਾਲੀ ਦਲ ਬਾਦਲ ਹੈ, ਫਿਰ ਵਾਰਿਸ ਪੰਜਾਬ ਦੇ ਅੰਮ੍ਰਿਤਸਰ, ਸਾਰੇ ਆਪਣੇ ਆਪ ਨੂੰ ਪੰਥਕ ਪਾਰਟੀ ਹੀ ਕਹਿ ਰਹੇ ਨੇ। ਇਹ ਸਭ ਦੇ ਵਿਚਕਾਰ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਸ ਦਾ ਫੈਸਲੇ ਦਾ ਅਸਰ ਜਿਹੜਾ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੈਣ ਵਾਲਾ?
ਹਾਂ ਬਿਲਕੁਲ ਜੀ, ਪੰਜਾਬ ਦੇ ਵਿੱਚ sehaj dhari sikh ਨਾਮ ਦੀ ਇੱਕ ਸੰਸਥਾ, ਇੱਕ ਪਾਰਟੀ ਹੈ ਜਿਹੜੀ ਕਿ ਕਾਫੀ ਲੰਮੇ ਸਮੇਂ ਤੋਂ ਸਰਗਰਮ ਹੈਗੀ, ਤੇ ਉਹਦੇ ਪ੍ਰਧਾਨ ਨੇ ਪਰਮਜੀਤ ਸਿੰਘ ਰਾਣੂ, ਡਾਕਟਰ ਪਰਮਜੀਤ ਸਿੰਘ ਰਾਣੂ, ਉਹਨਾਂ ਨੇ ਇੱਕ ਆਪਣੀ ਜਿਹੜੀ ਪੋਸਟ ਆ ਉਹ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਉਹ ਲਿਸਟ ਦਿਖਾਈ ਹੈ ਜਿਹਦੇ ਵਿੱਚ sehaj dhari sikh ਪਾਰਟੀ ਨੂੰ ਜਿਹੜਾ ਇੱਕ ਪੋਲੀਟੀਕਲ ਪਾਰਟੀ ਵੱਲੋਂ ਮਾਨਤਾ ਦੇ ਦਿੱਤੀ ਚੋਣ ਕਮਿਸ਼ਨ ਨੇ।
ਹੂੰ। ਬਿਲਕੁਲ। ਹੂੰ।
ਚੋਣ ਕਮਿਸ਼ਨ ਵੱਲੋਂ ਮਾਨਤਾ ਦੇ ਦਿੱਤੀ ਗਈ ਹੈ sehaj dhari sikh ਪਾਰਟੀ ਨੂੰ ਕਿ ਉਹ ਇੱਕ ਰਾਜਸੀ ਪਾਰਟੀ ਦੇ ਤੌਰ ਤੇ ਉਹਨੂੰ ਇੱਕ ਮਾਨਤਾ ਜਿਹੜੀ ਮਿਲ ਚੁੱਕੀ ਹੈ ਜੀ।
ਹੂੰ।
ਹਾਲਾਂਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਜਿਹੜੇ ਰਾਜਨੀਤਿਕ ਦਲ ਸੀ ਉਹਨਾਂ ਦੀ ਮਾਨਤਾ ਖਤਮ ਕੀਤੀ ਹੈ ਚੋਣ ਕਮਿਸ਼ਨ ਨੇ, ਪਰ ਕਮਾਲ ਦੀ ਗੱਲ ਆ ਵੀ ਜਿਹਦੇ ਵਿੱਚ ਸਿੱਖ ਸ਼ਬਦ ਵੀ ਆਉਂਦਾ ਉਸ ਪਾਰਟੀ ਨੂੰ ਮਾਨਤਾ ਜਿਹੜੀ ਦਿੱਤੀ ਗਈ ਹੈ, sehaj dhari sikh ਪਾਰਟੀ ਨੂੰ ਮਾਨਤਾ ਜਿਹੜੀ ਉਹ ਦੇ ਦਿੱਤੀ ਗਈ ਹੈ ਭਾਰਤੀ ਚੋਣ ਕਮਿਸ਼ਨ ਵੱਲੋਂ।
ਹੂੰ। ਹੂੰ। ਹੂੰ।
ਤੇ ਹੁਣ ਫਿਰ ਉਹਨੂੰ ਚੋਣ ਜਿਹੜਾ ਚੋਣ ਨਿਸ਼ਾਨ ਆ ਉਹ ਵੀ ਅਲਾਟ ਹੋਣਾਗਾ, ਤੇ ਉਸ ਤੋਂ ਬਾਅਦ ਉਹ ਉਹਦੀ ਜਿਹੜੀ ਐਲੀਜੀਬਿਲਟੀ ਬਣ ਗਈ ਉਹ ਹਰ ਚੋਣ ਹੈ ਜਿਹੜੀ ਉਹ ਪਾਰਟੀ ਲੜੂਗੀ।
ਬਿਲਕੁਲ। ਹੂੰ।
ਹੁਣ ਜਿੱਥੇ ਹੀ ਸਿੱਖਾਂ ਦੀ ਨੁਮਾਇੰਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਂਦਾ ਰਿਹਾ, ਰਾਜਸੀ ਜਮਾਤ ਕਹਾਉਂਦਾ ਵੀ ਅਸੀਂ ਪੰਥਕ ਪਾਰਟੀਆਂ ਜਾਂ ਸਿੱਖਾਂ ਦੀ ਨੁਮਾਇੰਦਾ ਜਿਹੜੀ ਸਿਆਸੀ ਧਿਰ ਹੈ ਉਹ ਅਕਾਲੀ ਦਲ ਹੈ।
ਹੂੰ। ਹੂੰ।
ਤਾਂ ਉਹਦੇ ਨਾਲ ਨਾਲ ਹੁਣ ਕੀ ਮਤਲਬ ਜਿਹੜੀ sehaj dhari sikh ਪਾਰਟੀ ਹੈ, ਇਹ ਵੀ ਇੱਕ ਸਿੱਖਾਂ ਦੀ ਆਪਣੇ ਆਪ ਨੂੰ ਨੁਮਾਇੰਦਾ ਜਥੇਬੰਦੀ ਕਹਾਊਗੀ, ਕਿਉਂਕਿ ਪਰਮਜੀਤ ਸਿੰਘ ਰਾਣੂ ਉਹਨਾਂ ਨੇ ਦਾਅਵਾ ਕੀਤਾ ਕਿ ਪਚਾਸੀ ਪਰਸੈਂਟ ਲੋਕ ਜਿਹੜੇ ਸਿੱਖ ਨੇ ਉਹ ਸਹਿਜਧਾਰੀ ਨੇਗੇ, ਪੰਦਰਾਂ ਕੁ ਪਰਸੈਂਟ ਹੀ ਅੰਮ੍ਰਿਤਧਾਰੀ ਹੈ, ਬਾਕੀ ਤਾਂ ਮਤਲਬ ਦਾੜ੍ਹੀ ਕੱਟਦੇ ਆ, ਕੇਸ ਕੱਟਦੇ ਆ, ਪਰ ਉਹ ਸਿੱਖ ਸ਼ਬਦ ਜ਼ਰੂਰ ਵਰਤਦੇ, ਉਹਨਾਂ ਦੇ ਨਾਂ ਨਾਲ ਸਿੰਘ ਲੱਗਦਾ ਜਾਂ ਉਹ ਸਿੱਖ ਧਰਮ ਦੇ ਵਿੱਚ ਬਲੀਵ ਕਰਦੇ ਆ ਜੀ।
ਹੂੰ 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 ਹੂੰ
ਸੋ ਇਸ ਤਰ੍ਹਾਂ ਮਤਲਬ ਹੁਣ ਇਹ ਆਉਣ ਵਾਲਾ ਜਿਹੜਾ ਸਮਾਂ ਹੈਗਾ ਬੜਾ ਇੱਕ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਧਿਰ ਹੈ ਜਿਹੜੀ ਉਹ ਪੈਦਾ ਹੋ ਜਾਣੀ ਹੈਗੀ ਇਹਦੇ ਨਾਲ, ਕਿ ਜਿਹਦੇ ਹਾਲਾਂਕਿ ਅਸੀਂ ਪਹਿਲਾਂ ਪਿਛਲੇ ਸਮੇਂ ਦੌਰਾਨ ਮਖੌਲ ਦੇ ਤੌਰ ਤੇ ਕਿਹਾ ਜਾਂਦਾ ਹੁੰਦਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਜਾਂ ਸਿਰੋਂ ਮੁੰਨੀ ਅਕਾਲੀ ਦਲ, ਤੇ ਹੁਣ ਇਹ ਮਤਲਬ ਜਿਹੜਾ ਸਿਰ ਮੁੰਨੇ ਵਾਲੇ ਲੋਕ ਨੇ ਉਹ ਵੀ ਆਪਣੇ ਆਪ ਨੂੰ ਪੰਥ ਦੀ ਨੁਮਾਇੰਦਾ ਜਾਂ ਸਿੱਖਾਂ ਦੀ ਪਾਰਟੀ ਕਹਿਣਗੇ ਵੀ ਅਸੀਂ ਵੀ ਸਿੱਖਾਂ ਦੇ ਨੁਮਾਇੰਦੇ ਹਾਂ, ਅਸੀਂ ਵੀ ਸਿੱਖਾਂ ਦੀ ਧਿਰ ਗੀ ਇੱਕ।
ਹੂੰ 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 ਹੂੰ
ਸੋ ਇਹ ਇਹ ਬੜੀ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਗੁੰਝਲਦਾਰ ਸਥਿਤੀ ਹੈ ਜਿਹੜੀ ਇਹਦੇ ਨਾਲ ਬਣ ਜਾਣੀ ਹੈ।
ਹੂੰ ਹੂੰ
ਹੁਣ ਇੱਕ ਪਾਸੇ ਕਮਾਲ ਇਸ ਗੱਲ ਦੀ ਹੈਗੀ ਵਿਵੇਕ ਜੀ ਵੀ ਜਦੋਂ ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਉਂਦਾ ਅਕਾਲੀ ਦਲ ਦੇ ਪਰਤਾਏ, ਔਰ ਇਹ ਕਿਹਾ ਜਾਂਦਾ ਹੈ ਕਿ ਇਹ ਪੰਜ ਮੈਂਬਰੀ ਕਮੇਟੀ ਆ ਥਾਪ ਦਿੱਤੀ ਗਈ ਹੈ ਤੇ ਜਿਹੜੀ ਪੁਰਾਣੀ ਲੀਡਰਸ਼ਿਪ ਸੀਗੀ ਉਹ ਅਯੋਗ ਕਰਾਰ ਦਿੱਤੀ ਗਈ ਆ, ਉਹ ਸਿੱਖਾਂ ਦੀ ਅਗਵਾਈ ਕਰਨ ਦੇ ਕਾਬਲ ਨਹੀਂ ਰਹੀ, ਇਸ ਕਰਕੇ ਆਹ ਜਿਹੜੀ ਪੰਜ ਮੈਂਬਰੀ ਕਮੇਟੀ ਆ ਇਹ ਅਕਾਲੀ ਦਲ ਦੀ ਨਵੀਂ ਭਰਤੀ ਕਰੂਗੀ ਤੇ ਉਹਦੇ ਵਿੱਚੋਂ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਨਿਕਲੂਗੀ, ਜਿਹੜੀ ਕਿ ਬਾਅਦ ਦੇ ਵਿੱਚ ਹੁਣ ਚਲੋ ਉਹਦਾ ਰੂਪ ਕੁਛ ਹੋਰ ਬਣ ਗਿਆ, ਉਹ ਹੁਣ ਅੱਜ ਕੱਲ੍ਹ ਪੁਨਰ ਸੁਰਜੀਤ ਅਕਾਲੀ ਦਲ ਬਣ ਗਿਆ।
ਹੂੰ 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 ਜੀ ਬਿਲਕੁਲ। ਹੂੰ
ਪਰ ਉਸ ਸਮੇਂ ਇਸ ਗੱਲ ਨੂੰ ਲੈ ਕੇ ਬੜਾ ਵੱਡਾ ਵਿਵਾਦ ਖੜਾ ਹੋ ਗਿਆ ਸੀਗਾ ਵੀ ਜੇ ਅਕਾਲ ਤਖਤ ਸਾਹਿਬ ਤੋਂ ਸਥਾਪੀ ਹੋਈ ਪੰਜ ਮੈਂਬਰੀ ਕਮੇਟੀ ਇੱਕ ਰਾਜਸੀ ਪਾਰਟੀ ਦੀ ਚੋਣ ਕਰਦੀ ਹੈਗੀ ਜਾਂ ਰਾਜਸੀ ਪਾਰਟੀ ਦੀ ਭਰਤੀ ਕਰਦੀ ਆ, ਤਾਂ ਉਹਨੂੰ ਚੋਣ ਕਮਿਸ਼ਨ ਨੇ ਮਾਨਤਾ ਨਹੀਂ ਦੇਣੀ ਉਹਨੂੰ ਤਾਂ ਵੀ ਉਹ ਮਾਨਤਾ ਰੱਦ ਕਰ ਦੂ ਅਕਾਲੀ ਦਲ ਦੀ, ਵੀ ਇਹ ਤਾਂ ਜੀ ਦੇਖੋ ਧਰਮ ਦੇ ਨਾਂ ਦੇ ਉੱਪਰ ਨਿਕਲੀ ਹੋਈ ਪਾਰਟੀ ਆ।
ਹੂੰ ਹੂੰ ਹੂੰ
ਪਰ ਦੂਸਰੇ ਪਾਸੇ ਵੀ ਜਿਹੜੀ ਜਿਹਦੇ ਨਾਂ ਨਾਲ ਹੀ ਸਿੱਖ sehaj dhari sikh ਪਾਰਟੀ ਹੈ ਤੇ ਹੁਣ ਉਸ ਨੂੰ ਚੋਣ ਕਮਿਸ਼ਨ ਨੇ ਮਾਨਤਾ ਦਿੱਤੀ ਹੈਗੀ।
ਹੂੰ ਹੂੰ
ਇਹ ਇੱਕ ਬੜਾ ਵੱਡਾ ਮਤਲਬ ਮਸਲਾ ਜਿਹੜਾ ਇੱਕ ਤਰ੍ਹਾਂ ਨਾਲ ਇੱਕ ਸਵਾਲ ਸਵਾਲੀਆ ਚਿੰਨ੍ਹ ਇਸ ਗੱਲ ਦੇ ਉੱਪਰ ਲੱਗ ਜਾਂਦਾ ਵੀ ਇਹ ਕਿਸ ਤਰ੍ਹਾਂ ਹੋ ਰਿਹਾ ਹੈਗਾ।
ਹੂੰ
ਤੇ ਦੂਸਰੇ ਪਾਸੇ ਜੇ ਗੱਲ ਅਸੀਂ ਕਰਦੇ ਹਾਂ ਸਹਿਜਧਾਰੀ ਜਿਹੜੀ ਸਿੱਖ ਪਾਰਟੀ ਹੈ ਤੇ ਇਹਦਾ ਹੁਣ ਬੜਾ ਵੱਡਾ ਇੱਕ ਜਿਹੜਾ ਮਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਲਟਕ ਰਿਹਾ ਹੈਗਾ, ਉਹਦੇ ਮਗਰ ਵੀ ਇਹ sehaj dhari sikh ਪਾਰਟੀ ਖੜੀ ਹੈ, ਕਿਉਂਕਿ sehaj dhari sikh ਪਾਰਟੀ ਵੱਲੋਂ ਹੀ ਇਹ ਇਸ ਗੱਲ ਨੂੰ ਲੈ ਕੇ ਕੋਰਟ ਦੇ ਵਿੱਚ ਜਿਹੜਾ ਹੈਗਾ ਜਾਏ ਗਏ ਸੀ, ਕਿਉਂਕਿ ਉਸ ਸਮੇਂ ਸਹਿਜਧਾਰੀ ਸਿੱਖਾਂ ਦੀਆਂ ਵੋਟਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਬਣ ਗਈਆਂ ਸੀ, ਪਰ ਅਦਾਲਤ ਨੇ ਕਹਿਤਾ ਸੀ ਵੀ ਸਹਿਜਧਾਰੀ ਸਿੱਖ ਜਿਹੜਾ ਮਤਲਬ ਸ਼੍ਰੋਮਣੀ ਕਮੇਟੀ ਜਿਹੜੀ ਚੋਣ ਆ ਨਹੀਂ ਪਾ ਸਕਦਾ, ਉਹਨੂੰ ਰੱਦ ਕਰਨਾ ਨਹੀਂ ਕਰਨਾ, ਉਹ ਅਦਾਲਤ ਦੇ ਵਿੱਚ ਚਲਿਆ ਗਿਆ।
ਹੂੰ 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 ਨਹੀਂ ਪਾ ਸਕਦੇ।
ਮਤਲਬ ਲੰਬਾ ਸਮਾਂ ਹੋ ਗਿਆ ਜਿਹੜਾ ਅੱਜ ਅਸੀਂ ਕਹਿੰਦੇ ਵੀ ਦੋ ਹਜ਼ਾਰ ਗਿਆਰਾਂ ਤੋਂ ਲਾ ਕੇ ਦੋ ਹਜ਼ਾਰ ਪੱਚੀ ਤੱਕ ਚੋਣ ਨਹੀਂ ਹੋ ਸਕੀ।
ਹੂੰ
ਇਹਦੇ ਮਗਰ ਵੀ ਜਿਹੜਾ ਅਸਲ ਮਾਮਲਾ ਸੀ ਉਹ sehaj dhari sikh ਪਾਰਟੀ ਦਾ ਹੀ ਜਿਹੜਾ ਇੱਕ ਕਾਨੂੰਨੀ ਦਾਅ ਪੇਚ ਦੇ ਵਿੱਚ ਜਿਹੜਾ ਉਲਝਾਇਆ ਹੋਇਆ ਮਾਮਲਾ, ਜਿਹਦੇ ਕਰਕੇ ਚੋਣ ਆ ਜਿਹੜੀ ਲੰਮਾ ਸਮਾਂ ਤੋਂ ਲੜਦੀ ਤੁਰੀ ਆਉਂਦੀ ਹੈਗੀ।
ਹੂੰ ਹੂੰ ਹੂੰ
ਤੇ ਪਰ ਇਹਦੇ 'ਚ ਇੱਕ ਹੁਣ ਹੋਰ ਜਿਹੜੀ ਬੜੀ ਅਹਿਮ ਗੱਲ ਹੈ ਜਿਹੜੀ ਆਪਾਂ ਕਰਨੀ ਚਾਹਾਂਗੇ, ਉਹ ਇਹ ਹੈ ਵਿਵੇਕ ਜੀ ਵੀ ਅੱਜ ਤੱਕ ਤੁਸੀਂ ਹੋਰ ਕਿੰਨੇ ਧਰਮ ਆ ਜਿਹੜੇ ਦੁਨੀਆ ਦੇ ਉੱਪਰ, ਕਿਸੇ ਵੀ ਧਰਮ ਦੇ ਵਿੱਚ ਇਸ ਤਰ੍ਹਾਂ ਦਾ ਸਹਿਜਧਾਰੀ ਜਿਹੜਾ ਸ਼ਬਦ ਹੈ ਇਹਦਾ ਜ਼ਿਕਰ ਨਹੀਂ ਹੈਗਾ। ਕਿਸੇ ਕਦੇ ਵੀ ਤੁਸੀਂ ਇਹ ਨਹੀਂ ਸੁਣੋਗੇ ਵੀ ਇਹ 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 ਸਹਿਜਧਾਰੀ ਹਿੰਦੂ ਹੈ, ਕਿਤੇ ਨਹੀਂ ਇਹ ਸੁਣੋਗੇ ਵੀ ਇਹ ਸਹਿਜਧਾਰੀ ਮਤਲਬ ਮੁਸਲਮਾਨ ਹੈ ਜਾਂ ਇਹ ਸਹਿਜਧਾਰੀ ਈਸਾਈ ਹੈ। ਸਹਿਜਧਾਰੀ ਦਾ ਮਤਲਬ ਕੀ ਹੁੰਦਾ ਵੀ ਇਹ ਪੂਰਾ ਨਹੀਂ, ਅੱਧ ਪਚੱਧਾ ਜਿਹਾ ਮਤਲਬ ਹੈ। ਜੇ ਕੋਈ ਸਹਿਜਧਾਰੀ ਸਿੱਖ ਦੀ ਗੱਲ ਕਰਦੇ ਆ, ਉਹਦਾ ਮਤਲਬ ਤਾਂ ਇਹ ਨਿਕਲਦਾ ਪੂਰਾ ਸਿੱਖ ਨਹੀਂ, ਅੱਧ ਪਚੱਧਾ ਜਿਹਾ ਸਿੱਖ ਹੈ ਇਹ, ਅੱਧਾ ਕੁ ਸਿੱਖ ਹੈਗਾ, ਅੱਧਾ ਕੁ ਨਹੀਂ ਹੈ। ਤੇ ਮਤਲਬ ਇਸ ਤਰ੍ਹਾਂ ਦਾ ਹੋਰ ਕਿਸੇ ਧਰਮ 'ਚ ਕੋਈ ਕਨਸੈਪਟ ਨਹੀਂ ਹੈਗਾ ਵੀ ਭਾਈ ਇਹ ਅੱਧਾ ਕੁ ਹਿੰਦੂ ਹੈ, ਅੱਧਾ ਕੁ ਨਹੀਂ ਹੈ, ਇਹ ਅੱਧਾ ਕੁ ਮੁਸਲਮਾਨ ਹੈ, ਅੱਧਾ ਕੁ ਨਹੀਂ ਹੈ, ਇਹ ਅੱਧਾ ਕੁ ਈਸਾਈ ਹੈ, ਅੱਧਾ ਕੁ ਨਹੀਂ ਹੈ। ਉਹ ਹੋਰ ਕਿਸੇ ਧਰਮ 'ਚ ਨਹੀਂ ਹੈ, ਪਰ ਸਿੱਖ ਧਰਮ ਦੇ ਵਿੱਚ ਇਹ ਪਤਾ ਨਹੀਂ ਸ਼ਬਦ ਕਿਵੇਂ ਲਿਆ ਕੇ ਮਤਲਬ ਕਿਸ ਤਰ੍ਹਾਂ ਇਹ ਪ੍ਰਚਲਿਤ ਹੋਇਆਗਾ ਜਾਂ ਕਿਸ ਤਰ੍ਹਾਂ ਦਾ ਇਹ ਪਿਛਲੇ ਸਮੇਂ ਤੋਂ ਜੋੜਿਆ ਗਿਆ ਇਹਨੂੰ ਜਾਂ ਕਿਵੇਂ ਹੈ, ਇਹ ਇਹਦੀ ਕੋਈ ਬਹੁਤੀ ਮਤਲਬ ਇਤਿਹਾਸ ਉਸ ਤਰ੍ਹਾਂ ਦਾ ਪਿਛੋਕੜ ਨੂੰ ਹੁਣ ਬਹੁਤ ਸਾਰੇ ਦਾ ਗੁਰੂ ਸਾਹਿਬਾਨ ਨਾਲ ਜੋੜ ਲੈਂਦੇ ਆ ਵੀ ਜਿਹੜਾ ਅੰਮ੍ਰਿਤਧਾਰੀ ਸਿੰਘ ਹੈ ਤਾਂ ਦਸਵੇਂ ਪਾਤਸ਼ਾਹ ਤੋਂ ਪੈਦਾ ਹੋਏ ਨੇ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ, ਉਸ ਤੋਂ ਪਹਿਲਾਂ ਤਾਂ ਸਾਰੇ ਸਹਿਜਧਾਰੀ ਸਿੱਖ ਹੀ ਸੀਗੇ। ਪਰ ਅਸਲ ਦੇ ਵਿੱਚ ਕਹਾਣੀ ਨੇ ਕੁਝ ਹੋਰ ਹੈਗੀ। ਇਹਨੂੰ ਰਾਜਨੀਤਿਕ ਫੰਡੇ ਦੇ ਤੌਰ ਦੇ ਉੱਪਰ ਜਿਹੜਾ ਵਰਤਿਆ ਜਾ ਰਿਹਾ ਹੈ, ਕਿਉਂਕਿ ਜਦੋਂ ਅਸੀਂ ਸਹਿਜਧਾਰੀ ਸ਼ਬਦ ਦੀ ਵਰਤੋਂ ਕਰਦੇ ਹਾਂ ਤਾਂ ਸਹਿਜਧਾਰੀ ਦੇ ਵਿੱਚ ਉਹ ਉਹਦੇ ਵਿੱਚ ਅਸੀਂ ਕੋਈ ਮਤਲਬ ਉਹਦੀ ਆਇਡੈਂਟੀਟੀ ਨਹੀਂ ਰੱਖ ਸਕਦੇ ਵੀ ਕੌਣ ਸਹਿਜਧਾਰੀ ਹੈ ਕੌਣ ਨਹੀਂ ਹੈਗਾ। ਹੁਣ ਮਤਲਬ ਜਿਸ ਤਰ੍ਹਾਂ ਦੀ ਅਸੀਂ ਗੱਲ ਕਰਦੇ ਹਾਂ, ਜੇ ਸਹਿਜਧਾਰੀ ਪੱਗ ਬੰਨ੍ਹਣ ਵਾਲੇ, ਤਾਂ ਉਹਦੇ ਵਿੱਚ ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਕਿ ਨਿਰੰਕਾਰੀ ਮਿਸ਼ਨ ਨਾਲ ਵੀ ਜੁੜੇ ਹੋਏ ਨੇਗੇ। ਕੀ ਮਤਲਬ ਫਿਰ ਉਹਨਾਂ ਨੂੰ, ਕਿਉਂਕਿ ਸਿੱਖਾਂ ਸਿੱਖ ਸਿੱਖ ਪੰਥ ਦੇ ਵਿੱਚੋਂ ਇਸ ਵੇਲੇ ਤੱਕ ਅਜੇ ਤੱਕ ਜਿਹੜਾ ਨਿਰੰਕਾਰੀ ਸੰਸਥਾ ਉਹਨੂੰ ਸੇਕਿਆ ਹੋਇਆ ਹੈਗਾ। ਇਸੇ ਤਰ੍ਹਾਂ ਹੀ ਮਤਲਬ ਹੋਰ ਬਹੁਤ ਸਾਰੀਆਂ ਨੇ, ਸਰਸੇ ਵਾਲੇ ਨੂੰ ਮੰਨਣ ਵਾਲੇ ਲੋਕ ਨੇ, ਉਹ ਵੀ ਇੱਕ ਤਰ੍ਹਾਂ ਨਾਲ ਸਹਿਜਧਾਰੀ ਸਿੱਖਾਂ ਦੀ ਕੈਟਾਗਰੀ ਚ ਆਉਣਗੇ। ਫਿਰ ਇਹਨੂੰ ਇਹਨੂੰ ਕਿਵੇਂ ਡਿਫਾਈਨ ਕਰੋਗੇ ਤੁਸੀਂ, ਮਤਲਬ ਕਿਵੇਂ ਜੋੜੋਗੇ ਕਿ ਇਹ ਇਹ ਅਸਲ ਅਸਲੀ ਸਿੱਖ ਹੈ ਜਾਂ ਇਹ ਸਹਿਜਧਾਰੀ ਸਿੱਖ ਹੈਗਾ, ਜਾਂ ਇਹ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਾਂ ਕਿਸੇ ਡੇਰੇਦਾਰ ਦਾ ਸਿੱਖ ਹੈ? ਉਹ ਇਹ ਮਤਲਬ ਕਾਫੀ ਇਸ ਤਰ੍ਹਾਂ ਦੀ ਇੱਕ ਬੜੀ ਵੱਡੀ ਜਿਹੜੀ ਇੱਕ ਬਹਿਸ ਦਾ ਵਿਸ਼ਾ ਜਾਂ ਇੱਕ ਬੜਾ ਵੱਡਾ ਘਚੋਲਾ ਇੱਕ ਤਰ੍ਹਾਂ ਨਾਲ ਪੈ ਗਿਆ। ਫਿਲਹਾਲ ਤਾਂ ਹਜੇ ਤਾਂ ਉਹ ਰਾਜਸੀ ਪਾਰਟੀ ਵੱਲੋਂ ਮਾਨਤਾ ਮਿਲੀ ਆ, ਪਰ ਜਦੋਂ ਇਹ ਰਾਜਸੀ ਪਾਰਟੀ ਬਣ ਗਈ ਤੇ ਫਿਰ ਜਦੋਂ ਕੋਈ ਰਾਜਸੀ ਧਿਰ ਬਣਦੀ ਆ ਤਾਂ ਉਹ ਵਿੰਗੇ ਟੇਢੇ ਢੰਗ ਨਾਲ ਫਿਰ ਕਿਉਂਕਿ ਨਾਂ ਨਾਲ ਉਹਦੇ ਸਿੱਖ ਜੁੜਿਆ ਹੋਇਆ, ਫਿਰ ਉਹ ਗੁਰਦੁਆਰਾ ਚੋਣਾਂ ਵੱਲ ਵੀ ਵਧੂਗੀ। ਸੋ ਇਹ ਗੱਲ ਕਈ ਵਾਰ ਆਉਂਦੀ ਆ ਵੀ ਫਿਰ ਕੀ ਮਤਲਬ ਜਦੋਂ ਹੁਣ ਜਿਵੇਂ ਅਸੀਂ ਕਹਿ ਦਿੰਦੇ ਆ ਵੀ ਅਕਾਲੀ ਦਲ ਦਾ ਜ਼ਿਲ੍ਹਾ ਜਥੇਦਾਰ ਆ ਜੀ, ਇਹ ਇਹ ਅਕਾਲੀ ਦਲ ਦਾ ਸਰਕਲ ਜਥੇਦਾਰ ਹੈ, ਕੀ ਹੁਣ ਮਤਲਬ ਇਹ ਵੀ ਵੱਜਿਆ ਕਰੂਗਾ ਵੀ ਜਿਹੜਾ ਇਹ ਸਿੱਖ ਸਹਿਜਧਾਰੀ ਪਾਰਟੀ ਦਾ ਜ਼ਿਲ੍ਹਾ ਜਥੇਦਾਰ ਹੈ, ਸਿੱਖ ਸਹਿਜਧਾਰੀ ਪਾਰਟੀ ਦਾ ਇਹ ਬਲਾਕ ਦਾ ਜਥੇਦਾਰ ਹੈ, ਕੀ ਮਤਲਬ ਇੱਥੇ ਇੱਥੇ ਤਾਂ ਇਹ ਹੈ ਨਾ ਫਿਰ ਫਿਰ ਦਾੜ੍ਹੀ ਮੁੰਨੀ ਵਾਲਾ ਵੀ ਜਾਂ ਸਿਰ ਸਿਰ ਮੁੰਨੀ ਵਾਲੇ ਨੂੰ ਵੀ ਅਸੀਂ ਕਿਹਾ ਕਰਾਂਗੇ ਵੀ ਇਹ ਸਾਡਾ ਜ਼ਿਲ੍ਹਾ ਜਥੇਦਾਰ ਹੈ। ਇਹ ਮਤਲਬ ਬੜਾ ਇਸ ਤਰ੍ਹਾਂ ਦੇ ਨਾਲ ਇੱਕ ਕੰਟਰੋਵਰਸੀ ਵਾਲੀ ਸਥਿਤੀ ਬਣ ਜਾਣੀ ਹੈਗੀ।
ਹੂੰ।
ਬਾਕੀ ਪੋਲੀਟੀਕਲ ਪਾਰਟੀ ਕੋਈ ਵੀ ਬਣਾਵੇ, ਰਾਜਨੀਤਿਕ ਤੌਰ ਤੇ ਸਭ ਨੂੰ ਖੁੱਲ੍ਹ ਹੈ, ਉਹ ਆਪਣੀਆਂ ਚੋਣਾਂ ਲੜ ਸਕਦਾ, ਪਰ ਜਿੱਥੇ ਕਿਸੇ ਧਰਮ ਦੇ ਨਾਲ ਜਾ ਕੇ ਜੁੜਦਾ ਨਾ ਗੱਲ, ਉੱਥੇ ਜਾ ਕੇ ਮੈਨੂੰ ਲੱਗਦਾ ਵੀ ਕੋਈ ਨਾ ਕੋਈ, ਜਿਸ ਤਰ੍ਹਾਂ ਚੋਣ ਕਮਿਸ਼ਨ ਦੀ ਪਹਿਲਾਂ ਕੋਈ ਧਰਮ ਤੋਂ ਦੂਰੀ ਬਣਾ ਕੇ ਰੱਖੀ ਵੀ ਹੈ, ਬਾਕੀ ਪਾਰਟੀਆਂ ਦੇ ਲਈ ਚੋਣ ਕਮਿਸ਼ਨ ਨੇ ਇੱਕ ਲਾਈਨ ਬਣਾ ਕੇ ਰੱਖੀ ਹੋਈ ਹੈ ਵੀ ਧਰਮ ਤੋਂ ਦੂਰ ਰਹਿਣਾ, ਨਿਰਪੱਖ ਤੌਰ ਤੇ ਰਹਿਣਾਗਾ, ਤੇ ਫਿਰ ਇਹ ਸਿੱਖਾਂ ਦੇ ਨਾਲ ਇਸ ਤਰ੍ਹਾਂ ਕਿਉਂ ਕਿ ਸਿੱਖਾਂ ਦੇ ਨਾਂ ਦੇ ਉੱਪਰ ਤੁਸੀਂ ਸਿੱਖਾਂ ਦੇ ਨਾਂ ਦੇ ਉੱਪਰ ਕੋਈ ਜਿਹੜੀ ਰਾਜਸੀ ਪਾਰਟੀ ਹੈ ਉਹ ਵੀ ਤੁਸੀਂ ਰਜਿਸਟਰਡ ਕਰਾ ਸਕਦੇ ਹੋ, ਪਰ ਦੂਸਰੇ ਧਰਮਾਂ ਬਾਰੇ ਉਸ ਤਰ੍ਹਾਂ ਦੀ ਗੱਲ ਨਹੀਂ ਦੇਖੀ ਜਾਂਦੀ।
ਹੂੰ। ਹੂੰ। ਬਿਲਕੁਲ। ਹੂੰ। ਹੂੰ। ਹੂੰ।
ਤਾਂ ਇਹ ਇਹ ਇੱਕ ਤਰ੍ਹਾਂ ਦੇ ਨਾਲ ਲੱਗਦਾ ਵੀ ਕਿਤੇ ਨਾ ਕਿਤੇ ਇਹਦੇ ਮਗਰ ਕੋਈ ਨਾ ਕੋਈ ਗੱਲ ਜ਼ਰੂਰ ਹੈਗੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਦਿੱਕਤਾਂ ਜਿਹੜੀਆਂ ਸਿੱਖ ਕੌਮ ਲਈ ਖੜੀਆਂ ਕਰਨ ਲਈ ਬਾਇਸ ਬਣ ਸਕਦੀ ਹੈ, ਸਬੱਬ ਬਣ ਸਕਦੀ ਹੈ।
ਹੂੰ।
ਜੀ
ਹੂੰ। ਸੋ ਜਗਸੀਰ ਜੀ, ਜੇਕਰ ਦੂਜੇ ਪਾਸੇ ਵੇਖਿਆ ਜਾਵੇ ਤਰਨਤਾਰਨ ਜ਼ਿਮਨੀ ਚੋਣਾਂ ਦਾ ਮਾਹੌਲ ਹੈ ਤਾਂ ਬਹੁਤ ਜ਼ਿਆਦਾ ਭਖਿਆ ਹੋਇਆ, ਸਾਰੀਆਂ ਪਾਰਟੀਆਂ ਨੇ ਅੱਡੀ ਝੋਟੀ ਦਾ ਜ਼ੋਰ ਲਾਇਆ ਹੋਇਆ। ਜੇਕਰ ਗੱਲ ਕੀਤੀ ਜਾਵੇ, ਚਰਚਾ ਇਹ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਜੇਕਰ ਹਰਮੀਤ ਸਿੰਘ ਸੰਧੂ ਨਾ ਹੁੰਦੇ ਤਾਂ ਸ਼ਾਇਦ ਆਮ ਆਦਮੀ ਪਾਰਟੀ ਜਿਹੜੀ ਹੈ ਨਾ ਜਿੱਤਦੀ। ਦੂਸਰੇ ਪਾਸੇ ਰਾਜਾ ਵੜਿੰਗ ਜਿਹੜੇ ਨੇ ਚੋਣ ਪ੍ਰਚਾਰ ਦੇ ਵਿੱਚ ਜਾਂਦੇ ਨੇ, ਅ ਜਾਤੀਵਾਦੀ ਟਿੱਪਣੀ ਕੀਤੀ ਜਾਂਦੀ ਹੈ, ਉਹ ਵਿਵਾਦ ਦੇ ਵਿੱਚ ਫਸੇ ਹੋਏ ਨੇ, ਕਿਤੇ ਨਾ ਕਿਤੇ ਕਰਨਵੀਰ ਸਿੰਘ ਬੁਰਜ ਦੇ ਲਈ ਮੁਸ਼ਕਲਾਂ ਖੜੀਆਂ ਹੋ ਗਈਆਂ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਹਿ ਲਓ ਸ਼ਹੀਦ ਫੌਜੀ ਦੀ ਪਤਨੀ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰਿਆ ਗਿਆ, ਲੋਕ ਕਹਿੰਦੇ ਨੇ ਵੀ ਸ਼ਾਇਦ ਵੋਟਾਂ ਉਹਨਾਂ ਨੂੰ ਵੱਧ ਪੈਣਗੀਆਂ। ਦੂਜੇ ਪਾਸੇ ਚਰਚਾ ਇਹ ਵੀ ਚੱਲ ਰਹੀ ਹੈ ਕਿ ਪੰਥਕ ਵੋਟ ਹੈ, ਪੰਥਕ ਜਗ੍ਹਾ ਆ ਤੇ ਜਿੱਤ ਜਿਹੜੀ ਹੈ ਪੱਕੇ ਤੌਰ ਤੇ ਮਨਦੀਪ ਸਿੰਘ ਦੀ ਹੋਣੀ ਹੈ। ਪਰ ਸਵਾਲ ਇਹ ਖੜਾ ਕਿ ਗਰਾਊਂਡ ਜ਼ੀਰੋ ਦੀ ਰਿਪੋਰਟ ਕੀ ਕਹਿ ਰਹੀ ਹੈ, ਇਸ ਸਮੇਂ ਅੱਗੇ ਕੌਣ ਚੱਲ ਰਿਹਾ ਹੈ, ਪਿੱਛੇ ਕੌਣ ਚੱਲ ਰਿਹਾ ਹੈ, ਤਰਨਤਾਰਨ ਦੇ ਵਿੱਚ ਆਖਰ ਕਿਸ ਦਾ ਸਿੱਕਾ ਚੱਲਣ ਵਾਲਾ, ਕੀ ਕਹਿ ਰਿਹਾ?
ਹਾਂ, ਦੇਖੋ ਜੀ, ਨੋ ਡਾਊਟ ਜਦੋਂ ਆਪਾਂ ਗੱਲ ਤਰਨਤਾਰਨ ਦੀ ਕਰਦੇ ਹਾਂ ਤਾਂ ਤਰਨਤਾਰਨ ਸੀਟ ਨੂੰ ਪੰਥਕ ਸੀਟ ਵਜੋਂ ਹੀ ਜਾਣਿਆ ਜਾਂਦਾ ਔਰ ਪੰਥਕ ਸੀਟ ਵਜੋਂ ਇਤਿਹਾਸ ਦੇ ਵਿੱਚ ਉਹਨੇ ਆਪਣਾ ਮੁਕਾਮ ਵੀ ਇੱਕ ਦਰਜ ਕਰਾਇਆ ਗਾ।
ਹੂੰ।
ਜੇ ਅਸੀਂ ਗੱਲ ਤਰਨਤਾਰਨ ਸੀਟ ਦੀ ਕਰੀਏ, ਜਦੋਂ ਤਰਨਤਾਰਨ ਸਾਹਿਬ ਲੋਕ ਸਭਾ ਸੀਟ ਹੁੰਦੀ ਸੀਗੀ, ਲੋਕ ਸਭਾ ਹਲਕਾ ਤਰਨਤਾਰਨ ਸੀ ਜਿਹੜਾ ਕਿ ਅੱਜ ਕੱਲ੍ਹ ਖਡੂਰ ਸਾਹਿਬ ਬਣ ਗਿਆ ਗਾ, ਪਹਿਲਾਂ ਤਰਨਤਾਰਨ ਸਾਹਿਬ ਹੀ ਲੋਕ ਲੋਕ ਸਭਾ ਹਲਕਾ ਹੁੰਦਾ, ਜਿੱਥੇ ਉੱਨੀ ਸੌ ਉਨਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਵੱਡੀ ਲੀਡ ਦੇ ਨਾਲ ਜਿੱਤੇ ਸੀਗੇ, ਤੇ ਜਿਨ੍ਹਾਂ ਦੀ ਮੈਨੂੰ ਲੱਗਦਾ ਵੀ ਲੀਡ ਐਡੀ ਵੱਡੀ ਸੀ ਕਿ ਅਜੇ ਤੱਕ ਵੀ ਉਹਨਾਂ ਦਾ ਰਿਕਾਰਡ ਆ ਜਿਹੜਾ ਉਹ ਸ਼ਾਇਦ ਬਰਕਰਾਰ ਹੈ।
ਹੂੰ। ਹੂੰ। ਜੀ। ਜੀ। ਜਿੱਤੇ ਸੀ। ਹੂੰ।
ਉਹਨੇ ਉਨੀ ਲੀਡ ਅਜੇ ਤੱਕ ਵੀ ਸ਼ਾਇਦ ਕੋਈ ਐਮਪੀ ਆ ਜਿਹੜਾ ਨਹੀਂ ਜਿੱਤਿਆ ਜਿੰਨੀ ਤੇ ਸਿਮਰਨਜੀਤ ਸਿੰਘ ਮਾਨ ਨੂੰ ਤਰਨਤਾਰਨ ਦੇ ਲੋਕਾਂ ਨੇ ਉਸ ਹਲਕੇ ਨੇ ਜਿਤਾਇਆ ਸੀਗਾ।
ਹੂੰ।
ਤੇ ਉਹਦੇ ਨਾਲ ਹੀ ਹੁਣ ਆਪਾਂ ਗੱਲ ਇਹ ਵੀ ਕਰਦੇ ਵੀ ਇਤਿਹਾਸ ਦੇ ਵਿੱਚ ਉਹਦਾ ਕੀ ਰੋਲ ਰਿਹਾ, ਕਿਉਂਕਿ ਜਿੱਤ ਹਾਰ ਸੀਟ ਦੀ ਹੋਣੀ ਇੱਕ ਵੱਖਰੀ ਗੱਲ ਹੈ, ਪਰ ਇਹਦੇ ਨਾਲ ਇੱਕ ਵੱਡਾ ਇਤਿਹਾਸਕ ਪਹਿਲੂ ਇਹ ਜੁੜਦਾ ਹੈ ਕਿ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਉੱਨੀ ਸੌ ਉਨਾਨਵੇਂ ਦੇ ਵਿੱਚ ਉਹਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਮਾਨ ਹੋਣਾ ਨੂੰ ਤਰਨਤਾਰਨ ਦੇ ਲੋਕ ਨਾ ਜਿਤਾਉਂਦੇ ਤਾਂ ਸ਼ਾਇਦ ਜਿਹੜੀ ਉਹਨਾਂ ਦੀ ਇੱਕ ਵੱਖਰੀ ਵਿਚਾਰਧਾਰਾ ਹੈਗੀ ਉਹ ਇੰਨੀ ਅੱਗੇ ਤੱਕ ਨਹੀਂ ਆ ਸਕਦੀ ਸੀਗੀ, ਉੱਥੇ ਖਤਮ ਹੋ ਜਾਣੀ ਸੀ।
ਬਿਲਕੁਲ। ਹੂੰ। ਹੂੰ। ਨਹੀਂ ਆ ਸਕਦਾ।
ਕਿਉਂਕਿ ਜਿਹੜਾ ਉਹ ਅੱਜ ਅੱਜ ਉਹ ਖਾਲਿਸਤਾਨ ਦੀ ਜਾਂ ਇੱਕ ਹੋਰ ਵੱਖਰੀ ਵਿਚਾਰਧਾਰਾ ਦੀ ਗੱਲ ਨੂੰ ਲੈ ਕੇ ਤੁਰੇ ਹੋਏ ਨੇਗੇ, ਉਹ ਸ਼ਾਇਦ ਉਹ ਜਿਹੜੀ ਵਿਚਾਰਧਾਰਾ ਉੱਥੇ ਹੀ ਖਤਮ ਹੋ ਜਾਂਦੀ ਜੇ ਉਹ ਨਾ ਜਿੱਤਦੇ।
ਹੂੰ। ਹੂੰ।
ਤੋ ਇਹ ਇਹ ਵੀ ਇੱਕ ਮਤਲਬ ਹੈ ਵੀ ਤਰਨਤਾਰਨ ਦੀ ਲੋਕਾਂ ਦੀ ਬਦੌਲਤ ਹੀ ਉਹ ਜਿਹੜੀ ਵਿਚਾਰਧਾਰਾ ਅੱਜ ਤੱਕ ਤੁਰੀ ਆਉਂਦੀ ਹੈਗੀ।
ਹੂੰ।
ਸੋ ਇਹ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉੱਥੇ ਜੇ ਮਤਲਬ ਜਿਹੜਾ ਹੈਗਾ ਆਪਣਾ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾਇਆ ਉਸੇ ਉਸੇ ਹਲਕੇ ਦੇ ਲੋਕਾਂ ਨੇ ਜਾਂ ਉਸੇ ਉਸੇ ਇਲਾਕੇ ਦੇ ਮਾਝੇ ਦੇ ਲੋਕਾਂ ਨੇ, ਤਾਂ ਉਹ ਵੀ ਇੱਕ ਬੜਾ ਵੱਡਾ ਇੱਕ ਇਤਿਹਾਸਕ ਫੈਸਲਾ ਹੈ ਕਿ ਸ਼ਾਇਦ ਜਦੋਂ ਅਕਾਲੀ ਦਲ ਨੂੰ ਹਾਸ਼ੀਏ ਤੇ ਚਲਿਆ ਗਿਆ ਸੀ ਬੇਅਦਬੀ ਦੇ ਮਾਮਲਿਆਂ ਦੇ ਵਿੱਚ, ਦੁਨੀਆ ਨੂੰ ਇਹ ਲੱਗਣ ਲੱਗਾ ਸੀ ਵੀ ਪੰਜਾਬ ਦੇ ਵਿੱਚੋਂ ਪੰਥਕ ਰਾਜਨੀਤੀ ਖਤਮ ਹੋ ਗਈ ਹੈ, ਤਾਂ ਇਸ ਇਲਾਕੇ ਦੇ ਲੋਕਾਂ ਨੇ ਉਹ ਪੰਥਕ ਰਾਜਨੀਤੀ ਨੂੰ ਦੁਬਾਰੇ ਜਿਉਂਦਾ ਕਰਕੇ ਦਿਖਾਤਾ ਕਿ ਪੰਥਕ ਆਗੂ ਚਾਹੇ ਨਹੀਂ ਹੈ ਪਰ ਪੰਥਕ ਰਾਜਨੀਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚੋਂ ਨਹੀਂ ਮਰ ਸਕਦੀ, ਉਹ ਜਿਉਂਦੀ ਆ।
ਹੂੰ। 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 ਹੂੰ।
ਪੰਥਕ ਆਗੂ ਚਾਹੇ ਨਹੀਂ ਰਹੇ ਪਰ ਪੰਥਕ ਰਾਜਨੀਤੀ ਪੰਜਾਬ ਦੇ ਵਿੱਚ ਜਿੰਦਾ ਗਈ। ਇਹ ਇਹਦੇ ਨਾਲ ਨਾਲ ਮਤਲਬ ਫਰੀਦਕੋਟ ਹਲਕਾ ਵੀ ਇਹਦੇ ਨਾਲ ਜੁੜ ਗਿਆ ਉਸ ਮਾਮਲੇ ਦੇ ਵਿੱਚ, ਸੋ ਉਹ ਵੀ ਇੱਕ ਇਤਿਹਾਸਕ ਗੱਲ ਹੈ।
ਹੂੰ। ਬਿਲਕੁਲ।
ਇਹਦੇ ਨਾਲ ਜੇ ਪਿਛਲੀਆਂ ਵੀ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ ਤਾਂ ਉਹ ਇਲਾਕਾ ਜਿੱਥੇ ਬਾਬਾ ਦੀਪ ਸਿੰਘ ਨੇ ਖੰਡੇ ਦੇ ਨਾਲ ਲਕੀਰ ਖਿੱਚੀ ਸੀ, ਉਹ ਵੀ ਤਰਨਤਾਰਨ ਦੀ ਧਰਤੀ ਹੈਗੀ, ਤੇ ਜਿੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਸਿਰਫ ਦੋ ਸਿੰਘਾਂ ਨੇ ਮਤਲਬ ਨਾਕਾ ਲਾ ਕੇ ਮੁਗਲ ਸਰਕਾਰ ਨੂੰ ਦੱਸਤਾ ਸੀ ਵੀ ਸਿੱਖ ਜਿਉਂਦੇ ਆ, ਉਹ ਵੀ ਤਰਨਤਾਰਨ ਦੇ ਹਲਕੇ ਦੇ ਵਿੱਚ ਹੀ ਉਹ ਘਟਨਾ ਵਾਪਰੀ ਹੈਗੀ।
ਹੂੰ। ਹੂੰ। ਜੀ ਬਿਲਕੁਲ।
ਸੋ ਇਹ ਬੜਾ ਇਤਿਹਾਸਕ ਜਿਹਾ ਇਲਾਕਾ ਹੈ ਜਿਹਦੀ ਆਪਾਂ ਗੱਲ ਕਰ ਸਕਦੇ ਹਾਂ ਵੀ ਜਿੱਥੇ ਇਲੈਕਸ਼ਨ ਹੋ ਰਹੀ ਹੈ।
ਹੂੰ। ਹੂੰ।
ਸੋ ਉਸ ਤਰ੍ਹਾਂ ਦੀ ਜਿਹੜੀ ਹੁਣ ਦੀ ਇਲੈਕਸ਼ਨ ਹੈਗੀ ਇਹਦੇ ਤੇ ਵੀ ਜਿਹੜੀ ਜਿੱਤ ਹਾਰ ਹੈ ਉਹ ਤਾਂ ਇੱਕ ਵੱਖਰਾ ਵਿਵੇਕ ਜੀ ਗੱਲ ਹੈਗੀ, ਜਿੱਤਣਾ ਉੱਥੋਂ ਕਿਹੜੇ ਨੇ ਆ, ਹਾਰਨਾ ਕਿਹੜੇ ਨੇ ਆ, ਇੱਕ ਵੱਖਰਾ, ਪਹਿਲੇ ਦੂਜੇ ਨੰਬਰ ਤੇ ਕੌਣ ਰਹਿੰਦਾ ਇਹ ਇੱਕ ਵੱਖਰੀ ਗੱਲ ਹੈਗੀ।
ਹੂੰ। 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 ਹੂੰ।
ਇਹਦੇ ਨਾਲ ਨਾਲ ਇਸ ਹਲਕੇ ਨੇ ਇਹ ਵੀ ਤੈਅ ਕਰ ਦੇਣਾ ਵੀ ਪੰਜਾਬ ਦੇ ਵਿੱਚ ਜਿਹੜੀ ਪੰਥਕ ਰਾਜਨੀਤੀ ਹੈ ਉਹ ਉਹ ਕਿਹੜੀ ਧਿਰ ਅੱਗੇ ਵਧੂਗੀ ਪੰਥਕ ਰਾਜਨੀਤੀ ਨੂੰ ਲੈ ਕੇ, ਕਿਉਂਕਿ ਅਕਾਲੀ ਦਲ ਬਾਦਲ ਵੀ ਲੰਮੇ ਚਿਰ ਬਾਅਦ ਹਾਸ਼ੀਏ ਤੇ ਗਿਆ ਹੋਇਆ, ਦੁਬਾਰੇ ਆ ਕੇ ਪੰਥਕ ਪਿੱਚ ਤੇ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਿਹਾ ਹੈਗਾ।
ਹੂੰ। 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 ਹੂੰ।
ਦੂਸਰੇ ਪਾਸੇ ਜੇ ਆਪਾਂ ਦੂਜੀ ਗੱਲ ਕਰਦੇ ਹਾਂ ਕਿ ਜਿਹਦਾ ਮਨਦੀਪ ਸਿੰਘ ਹੋਣੀ ਹੈ, ਜਿਨ੍ਹਾਂ ਨੂੰ ਮਤਲਬ ਵਾਰਸ ਪੰਜਾਬ ਜਾਂ ਦੂਸਰੀਆਂ ਧਿਰਾਂ ਨੇ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ, ਮਾਨ ਅਕਾਲੀ ਦਲ, ਇਹਨਾਂ ਨੇ ਖੜਾ ਕੀਤਾ, ਤਾਂ ਇਹ ਇਹ ਵੀ ਉੱਥੇ ਦਿਖਾਉਣਾ ਜੇ ਮਤਲਬ ਉੱਥੋਂ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੋ ਜਾਂਦੀ ਹੈ, ਤਾਂ ਜਿਹੜੀ ਫਿਰ ਦੂਜੇ ਤੇ ਤੀਜੇ ਨੰਬਰ ਦੀ ਲੜਾਈ ਹੈਗੀ ਜਿਹਦੇ ਵਿੱਚ ਮਤਲਬ ਪੰਥਕ ਹਲਕਿਆਂ ਦੇ ਵਿੱਚ ਜੇ ਆਪਾਂ ਕਹਿ ਸਕਦੇ ਹਾਂਗੇ, ਤਾਂ ਉਹਨੇ ਵੀ ਤੈਅ ਕਰਨਾ ਕਿ ਪੰਥਕ ਰਾਜਨੀਤੀ ਦਾ ਮਤਲਬ ਜਿਹੜਾ ਚਿਹਰਾ ਮੋਹਰਾ ਉਹ ਕਿਹੜੀ ਧਿਰ ਬਣਨ ਜਾ ਰਹੀ ਹੈਗੀ।
ਬਿਲਕੁਲ। ਹੂੰ। ਹੂੰ। ਹੂੰ।
ਸ਼ਾਇਦ ਮੈਨੂੰ ਲੱਗਦਾ ਵੀ ਉਸ ਤੋਂ ਬਾਅਦ ਹੀ ਇਸ ਤਰ੍ਹਾਂ ਦਾ ਵੀ ਮੁੱਢ ਵੱਜਣਾ ਵੀ ਜਿਹੜਾ ਇੱਥੋਂ ਪੰਥ ਜਿਹੜੀ ਧਿਰ ਨੂੰ ਪ੍ਰਵਾਨ ਕਰਦਾ, ਸ਼ਾਇਦ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਬੀਜੇਪੀ ਦਾ ਅਲਾਇੰਸ ਵੀ ਸ਼ਾਇਦ ਉਸੇ ਧਿਰ ਨਾਲ ਹੀ ਹੋਵੇ ਦੋ ਹਜ਼ਾਰ ਸਤਾਈ ਲਈ।
ਬਿਲਕੁਲ। ਹੂੰ।
ਉਹ ਵੀ ਇਹ ਦੇਖ ਰਹੇ ਨੇ ਕਿ ਪੰਥ ਅਸਲ ਪ੍ਰਵਾਨ ਕਿਹੜੀ ਧਿਰ ਨੂੰ ਕਰਦਾ, ਉਹਦਾ ਉਹਦਾ ਵੀ ਫੈਸਲਾ ਮੈਨੂੰ ਲੱਗਦਾ ਵੀ ਜਿਹੜਾ ਹੋਣਾਗਾ ਉਹ ਤਰਨਤਾਰਨ ਵਾਲੀ ਸੀਟ ਤੋਂ ਹੀ ਹੋਣਾਗਾ। ਤੇ ਦੂਸਰੀ ਗੱਲ ਜਿਵੇਂ ਤੁਸੀਂ ਕਿਹਾ ਵੀ ਜੇ ਹਰਮੀਤ ਸਿੰਘ ਸੰਧੂ ਨਾ ਹੁੰਦਾ ਜਾਂ ਕੋਈ ਹੋਰ ਕੈਂਡੀਡੇਟ ਹੁੰਦਾ ਤਾਂ ਸ਼ਾਇਦ ਆਮ ਆਦਮੀ ਪਾਰਟੀ ਲਈ ਮੁਸ਼ਕਲਾਂ ਹੋਰ ਵਧਣੀਆਂ ਸੀਗੀਆਂ।
ਹੂੰ। ਹੂੰ।
ਜਿਸ ਤਰ੍ਹਾਂ ਦਾ ਹੁਣ ਲੱਗਦਾ ਲੋਕਾਂ ਦੇ ਵਿੱਚ ਚਰਚਾ ਕਿ ਉਹ ਸੀਟ ਆਮ ਆਦਮੀ ਪਾਰਟੀ ਲਿਜਾ ਸਕਦੀ ਹੈ, ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਲੰਮੇ ਸਮੇਂ ਤੋਂ ਜੇ ਆਪਾਂ ਕਹਿ ਦਈਏ ਤਿੰਨ ਤਿੰਨ ਵਾਰ ਤਾਂ ਉਹ ਵਿਧਾਇਕ ਹੀ ਰਹੇ ਨੇ ਉੱਥੋਂ, ਤੇ ਉਹ ਲੰਮਾ ਸਮਾਂ ਤੋਂ ਵਿਚਰਦੇ ਰਹੇ ਆ ਉਸ ਇਲਾਕੇ ਦੇ ਵਿੱਚ।
ਹੂੰ। ਹੂੰ। ਬਿਲਕੁਲ।
ਤੇ ਜਿਹੜਾ ਬੰਦਾ ਕਿਸੇ ਇਲਾਕੇ ਦੀ ਨੁਮਾਇੰਦਗੀ ਕਰਦਾ ਹੋਵੇ ਵੀਹ ਸਾਲ ਤੋਂ, ਤੇ ਉਹਦਾ ਆਪਣਾ ਸਰਕਲ ਬਹੁਤ ਵੱਡਾ ਹੁੰਦਾ ਜੀ, ਕਿਉਂਕਿ ਵਿਧਾਇਕ ਹੁੰਦਿਆਂ ਤੋਂ ਲੋਕਾਂ ਦੇ ਕੰਮ ਕਰੇ ਹੁੰਦੇ ਆ, ਕੋਈ ਸਰਪੰਚ ਬਣਾਇਆ, ਕੋਈ ਮੈਂਬਰ ਬਣਾਇਆ, ਕੋਈ ਬਲਾਕ ਸੰਮਤੀ ਬਣਾਇਆ, ਕਿਸੇ ਦਾ ਬੱਚਾ ਭਰਤੀ ਕਰਾਇਆ, ਕਿਸੇ ਦਾ ਹੋਰ ਸਰਕਾਰੀ ਦਰਬਾਰੇ ਸੌ ਕੰਮ, ਮਤਲਬ ਉਹ ਬੰਦਾ ਉਹ ਪੱਕੇ ਤੌਰ ਤੇ ਜੁੜੇ ਹੁੰਦੇ ਆ ਲੋਕ ਉਹਦੇ ਨਾਲ, ਤੇ ਉਹਨਾਂ ਦਾ ਆਪਦਾ ਇੱਕ ਬੜਾ ਵੱਡਾ ਕੇਡਰ ਹੁੰਦਾ।
ਹੂੰ। ਆਪਣਾ ਹੁੰਦਾ। ਹੂੰ। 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 ਹੂੰ।
ਸੋ ਉਹਦਾ ਫਾਇਦਾ ਤਾਂ ਆਮ ਆਦਮੀ ਪਾਰਟੀ ਨੂੰ ਹੋਣਾ ਹੀ ਹੋਣਾਗਾ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਪਰ ਜਿੱਤ ਹਾਰ ਕਿਹਦੀ ਹੋਣੀ ਆ, ਹੁਣ ਇਹ ਫੈਸਲਾ ਤਾਂ ਕਰਨਾ ਤਰਨਤਾਰਨ ਦੇ ਲੋਕਾਂ ਨੇ, ਤੇ ਗਿਆਰਾਂ ਤਰੀਕ ਨੂੰ ਕਰ ਦੇਣਾ ਜੀ, ਉਸ ਤੋਂ ਬਾਅਦ ਪਤਾ ਲੱਗਣਾ।
ਹੂੰ। ਹੂੰ।
ਆਪਾਂ ਤਾਂ ਹੁਣ ਜਿਹੜਾ ਕਹਿੰਦੇ ਹਵਾ ਦਾ ਰੁੱਖ ਦੇਖ ਕੇ ਕਿਆਸ ਅਰਾਈਆਂ ਨੇ ਆਪਣੀਆਂ, ਪਰ ਅਸਲ ਫੈਸਲਾ ਕਰਨਾ ਉਹ ਜਿਹੜਾ ਉੱਥੋਂ ਦੇ ਵੋਟਰ ਨੇ ਕਰਨਾਗਾ।
ਹੂੰ। ਹੂੰ।
ਤੇ ਦੂਜੇ ਪਾਸੇ ਜਿਵੇਂ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ, ਤਾਂ ਜਿਹੜੇ ਰਾਜਾ ਵੜਿੰਗ ਉਹਦੇ ਵਿਗੜੇ ਹੋਏ ਬੋਲ ਜ਼ਰੂਰ ਕਾਂਗਰਸ ਨੂੰ ਭਾਰੀ ਪੈਣਗੇ ਉੱਥੇ, ਕਿਉਂਕਿ ਦੋ ਤਿੰਨ ਗਲਤੀਆਂ ਜਿਹੜੀਆਂ ਕਾਂਗਰਸ ਨੇ ਵੱਡੀਆਂ ਕੀਤੀਆਂ ਨੇਗੀਆਂ।
ਹੂੰ। ਹੂੰ। ਉੱਤੋਂ ਉਮੀਦਵਾਰ ਵੀ ਕਹਿ ਲਓ ਨਵਾਂ ਆਇਆ।
ਪੰਥਕ ਹਲਕਾ ਉਹ ਜਿਹਦੇ ਵਿੱਚ
ਹੂੰ।
ਹਾਂ ਉਹ ਤੋਂ ਉਮੀਦਵਾਰ ਉਮੀਦਵਾਰ ਵੀ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਵੀ ਉਸ ਤਰ੍ਹਾਂ ਦਾ ਉਹਦਾ ਜਿਹੜਾ ਨਾਮ ਆ ਉਸ ਤਰ੍ਹਾਂ ਦਾ ਨਹੀਂ ਬਣ ਸਕਿਆ ਜਿਸ ਤਰ੍ਹਾਂ ਦਾ ਨਾਮ ਜਿਹੜਾ ਕਹਿ ਸਕਦੇ ਹਾਂ ਆਪਾਂ ਹਰਮੀਤ ਸੰਧੂ ਦਾ ਜਾਂ ਅਕਾਲੀ ਦਲ ਨੇ ਆਪਣੇ ਉਮੀਦਵਾਰ ਦਾ ਪ੍ਰਚਾਰ ਲਿਆ।
ਹੂੰ। ਹੂੰ।
ਹਾਲਾਂਕਿ ਅਕਾਲੀ ਦਲ ਦੇ ਉਮੀਦਵਾਰ ਦੇ ਉੱਪਰ ਵੀ ਜਿਹੜੀਆਂ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ, ਤੇ ਤੁਸੀਂ ਤਾਂ ਉਹਨੂੰ ਸ਼ਹੀਦ ਪਰਿਵਾਰ ਕਹੇ, ਸ਼ਹੀਦ ਫੌਜੀ ਨਹੀਂ, ਉਹ ਧਰਮੀ ਫੌਜੀ ਦਾ ਪਰਿਵਾਰ ਦੱਸਿਆ ਜਾ ਰਿਹਾ ਹੈਗਾ। ਪਰ ਉੱਤੇ ਹੁਣ ਜਿਹੜੇ ਧਰਮੀ ਫੌਜੀਆਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੇ ਉਹ ਧਰਮੀ ਫੌਜੀ ਦੇ ਉੱਪਰ ਵੀ ਸਵਾਲ ਉਠਾਏ ਆ ਕਿ ਉਹ ਬੀਬੀ ਦਾ ਜਿਹੜਾ ਪਤੀ ਹੈ ਉਹਦਾ ਜ਼ਿਕਰ ਕਿਉਂ ਨਹੀਂ ਕੀਤਾ ਜਾ ਰਿਹਾ ਹੈਗਾ, ਜਿਹੜਾ ਅਸਲ ਧਰਮੀ ਫੌਜੀ ਆ ਉਹ ਸਾਹਮਣੇ ਕਿਉਂ ਨਹੀਂ ਲਿਆਂਦਾ ਗਿਆ, ਉਹਦਾ ਕਿਉਂ ਨਹੀਂ ਨਾਂ ਹੈਗਾ।
ਹੂੰ। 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 ਕਿਉਂ ਨਹੀਂ ਲਿਆਂਦਾ?
ਸੋ ਇਸ ਗੱਲ ਨੂੰ ਲੈ ਕੇ ਵੀ ਚਰਚਾ ਕਾਫੀ ਹੋਈ ਵੀ ਹੈਗੀ। ਸੋ ਇਹ ਕਾਫੀ ਕੁਝ ਆ ਉੱਥੇ ਜਿਹੜਾ ਮਤਲਬ ਵੱਖ-ਵੱਖ ਪਾਰਟੀਆਂ ਨੂੰ ਉਹਦਾ ਨੁਕਸਾਨ ਵੀ ਹੋਊਗਾ, ਤੇ ਕਾਫੀ ਕੁਝ ਇਸ ਤਰ੍ਹਾਂ ਦਾ ਜਿਵੇਂ ਆਪਾਂ ਜ਼ਿਕਰ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਹਰਮੀਤ ਸੰਧੂ ਦੇ ਆਉਣ ਦਾ ਫਾਇਦਾ ਵੀ ਹੋਣਾਗਾ।
ਹੂੰ।
ਸੋ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਵੀ ਜਿਹੜਾ ਫਾਇਦੇ ਦੇ ਵਿੱਚ ਵੀ ਜਾਣਗੀਆਂ, ਪਰ ਕੁੱਲ ਮਿਲਾ ਕੇ ਤਾਂ ਸਾਰਾ ਰਿਜ਼ਲਟ ਹੈ ਜਿਹੜਾ ਇਹ ਗਿਆਰਾਂ ਨੂੰ ਨਿਕਲਣਾ ਆ ਜਾਣਾ ਸਾਹਮਣੇ ਵੀ ਲੋਕ ਤਰਨਤਾਰਨ ਦੇ ਲੋਕ ਕਿਹਨੂੰ ਚੁਣਦੇ ਆ।
ਹੂੰ। ਹੂੰ।
ਤੇ ਪੰਥਕ ਜਿਹੜੀ ਮੈਂ ਗੱਲ ਕੀਤੀ ਸੀ ਵੀ ਪੰਥਕ ਰਾਜਨੀਤੀ ਦੇ ਵਿੱਚ ਕਿਹੜੀ ਧਿਰ ਨੂੰ ਅੱਗੇ ਵਧਾਉਂਦੇ ਆ, ਇਹ ਵੀ ਫੈਸਲਾ ਮਤਲਬ ਇਹ ਜਿੱਤ ਹਾਰ ਤੋਂ ਬਿਨਾਂ ਇੱਕ ਇਹ ਵੀ ਫੈਸਲਾ ਹੋਣਾ ਤਰਨਤਾਰਨ ਦੇ ਲੋਕਾਂ ਨੇ ਕਿ ਉਹ ਪੰਜਾਬ ਦੇ ਵਿੱਚ ਪੰਥਕ ਧਿਰ ਕਿਹੜੀ ਅੱਗੇ ਵਧ ਵਧੂਗੀ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ। ਹੂੰ। ਹੂੰ।
ਜੀ
ਹੂੰ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਗਸੀਰ ਜੀ, ਸਾਨੂੰ ਸਮਾਂ ਦੇਣ ਦੇ ਲਈ ਤੇ ਇਹਨਾਂ ਤਮਾਮ ਖਬਰਾਂ ਤੇ ਵਿਸ਼ੇਸ਼ ਚਰਚਾ ਕਰਨ।
ਧੰਨਵਾਦ।